ਮੰਮੀ ਜੀ, ਰਿੰਕਪਾਲ ਨੂੰ ਤੇ ਮੈਂ ਦੱਸਿਆ ਨਹੀਂ, ਪਰ ਦੇ ਲੋ ਕੱਲ ਜੇ ਆਪਾਂ ਬੋਲੇ ਆ ਤੇ ਸੀਮਾ ਤੇ ਤਾਈ ਜੀ ਕਿਹੜਾ ਬੋਲੇ ਨਹੀਂ? ਉਹ ਵੀ ਤਾਂ ਆਪਾਂ ਨੂੰ ਬੋਲ ਕੇ ਗਈਆਂ ਹੀ ਆ। ਤੇ ਮੈਂ ਥੱਲੇ ਗਈ ਆ, ਜਦੋਂ ਸਬਜ਼ੀ ਬਣਾਈ ਆ ਰਾਤੀ, ਤੇ ਆਪਣੀ ਰੋਟੀ ਬਣਾ ਕੇ ਕਿਤੇ ਅੰਦਰ ਵੜ ਗਈਆਂ ਵਾ, ਆਪਣੇ ਨਹੀਂ ਫੁਲਕੇ ਲਾਏ। ਮੈਂ ਆਪੇ ਗਈ ਆ, ਆਪਣੇ ਫੁਲਕੇ ਲਾ ਕੇ ਫਿਰ ਮੈਂ ਲੈ ਕੇ ਆਈ ਆ।
ਅੱਛਾ, ਤੇ ਤੂੰ ਰਾਤੀ ਤੇ ਫਿਰ ਮੇਰੇ ਨਾਲ ਗੱਲ ਨਹੀਂ ਕੀਤੀ? ਰਾਤੀ ਇਹ ਗੱਲ ਕਰਨੀ ਸੀ ਨਾ ਮੇਰੇ ਨਾਲ, ਨਾਲੇ ਰਿੰਕੂ ਵੀ ਸਾਹਮਣੇ ਹੈਗਾ ਸੀ, ਉਹਦੇ ਨਾਲ ਵੀ ਗੱਲ ਕਰਨੀ ਸੀ ਨਾ। ਫਿਰ ਆਪ ਵੇਖ ਲੈ, ਇਹਨਾਂ ਨੂੰ ਪਤਾ ਆਪ ਪਹਿਲ ਕਰਦੀਆਂ ਹਰ ਕੰਮ 'ਚ ਤੇ ਗਲਤ ਅਸੀਂ ਹੋ ਜਾਂਦੇ ਆ। ਫਿਰ ਪਹਿਲ ਹੁਣ ਇਹਨਾਂ ਨੇ ਕੀਤੀ ਹੈ ਨਾ, ਹੁਣ ਇਹਨੇ ਜੋ ਵੀ ਬਣਾਇਆ ਹੈਗਾ ਨਾ, ਆਪਾਂ ਉਹਦੇ ਹੱਥ ਦੀ ਬਣੀ ਸਬਜ਼ੀ ਵੀ ਨਹੀਂ ਖਾਣੀ।
ਹੂੰ ਹੂੰ
ਮੇਰੀ ਗੱਲ ਸੁਣ ਤੂੰ।
ਮੰਮੀ ਜੀ, ਮੈਂ ਤਾਂ ਚਲ ਗਈ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਆਪਣੀ ਰੋਟੀ ਬਣਾ ਲਿਆਉਂਦੀ ਆ। ਉਹਨਾਂ ਨੇ ਆਪਣੀ ਬਣਾ ਕੇ ਖਾ ਲਈ ਆ। ਮੈਂ ਤੁਹਾਨੂੰ ਤਾਂ ਨਹੀਂ ਦੱਸਿਆ, ਮੈਂ ਕਿਹਾ ਫਿਰ ਗੱਲ ਵੱਧ ਜੂਗੀ, ਚੱਲ ਕੁਛ ਨਹੀਂ ਹੁੰਦਾ।
ਹਾਂ,
ਪਰ ਇਹ ਤਾਂ ਹੁਣ ਆਪਣੀਆਂ ਮਰਜ਼ੀਆਂ ਹੀ ਕਰਦੇ ਆ, ਤੇ ਹੁਣ ਕੀ ਕਰੀਏ ਫਿਰ?
ਸੀਮਾ ਹੁਣ ਬਣਾਏਗੀ ਨਾ ਕੋਈ ਸਬਜ਼ੀ, ਆਪਾਂ ਨਹੀਂ ਉਹ ਖਾਣੀ ਉਹਦੇ ਹੱਥ ਦੀ ਸਬਜ਼ੀ। ਤੂੰ ਜਾ ਕੇ ਆਪਣੀ ਸਬਜ਼ੀ ਬਣਾ, ਆਪਣੀ ਰੋਟੀ ਬਣਾ ਬਸ। ਤੇ ਨਾਲੇ ਇਹਨਾਂ ਦੇ ਕੰਨਾਂ 'ਚੋਂ ਇਹ ਗੱਲ ਕੱਢ ਦੇਣੀ ਆ ਵੀ ਟਾਈਮ ਨਾਲ ਆਪਣੀ ਰੋਟੀ ਬਣਾ ਲਿਆ ਕਰੋ ਤੁਸੀਂ, ਅਸੀਂ ਵੀ 1 ਵਜੇ ਥੱਲੇ ਉਤਰ ਕੇ ਆਪਣੀ ਰੋਟੀ ਬਣਾਉਣੀ, ਠੀਕ ਹੈ ਨਾ? ਨਾਲੇ ਜਦੋਂ ਸਾਡੀ ਰਸੋਈ ਉੱਪਰ ਤਿਆਰ ਹੋ ਜਾਏਗੀ ਨਾ, ਫਿਰ ਅਸੀਂ ਆਪਣੀ ਰੋਟੀ ਉੱਤੇ ਬਣਾਇਆ ਕਰਾਂਗੇ, ਠੀਕ ਆ?
ਹੂੰ
ਅਸੀਂ ਥੱਲੇ ਹੀ ਉਦੋਂ ਉਤਰਨਾ ਵਾ ਜਦੋਂ ਅਸੀਂ ਕਿਤੇ ਆਉਣਾ ਜਾਣਾ, ਅਸੀਂ ਇਹਨਾਂ ਦੇ ਮੱਥੇ ਹੀ ਨਹੀਂ ਲੱਗਣਾ, ਬਸ ਬੁਲਾਉਣਾ ਹੀ ਨਹੀਂ ਇਹਨਾਂ ਨੂੰ ਹੁਣ। ਇੰਨੀ ਗੱਲ ਮੇਰੀ ਹੁਣ ਤੂੰ ਧਿਆਨ 'ਚ ਰੱਖਣੀ ਓ।
ਠੀਕ ਹੈ,
ਆਪਣੀ ਸਬਜ਼ੀ ਆਪ ਬਣਾ ਲਾ ਜਾ ਕੇ ਤੇ ਆਪਣੇ ਫੁਲਕੇ ਬਣਾ ਲਾ।
ਠੀਕ ਹੈ ਮੰਮੀ। ਮੰਮੀ ਜੀ, ਗੱਲ ਤਾਂ ਤੁਹਾਡੀ ਸਹੀ ਆ। ਇੱਕ ਤੁਹਾਨੂੰ ਗੱਲ ਦੱਸਾਂ, ਸੀਮਾ ਤੇ ਮੈਨੂੰ ਮਾਸਾ ਚੰਗੀ ਨਹੀਂ ਲੱਗਦੀ। ਜੇ ਮੈਂ ਕਿਤੇ ਬਸ ਪੌੜੀਆਂ ਉਤਰ ਜਾਂ ਨਾ, ਥੱਲੇ ਪੈਰ ਪਾ ਦੇਵਾਂ, ਉਸੇ ਟਾਈਮ ਹੀ ਭੱਜ ਕੇ ਅੰਦਰ ਵੜ ਜੂਗੀ ਵੀ ਸਾਰਾ ਕਿਚਨ ਦਾ ਕੰਮ ਨਾ ਅੰਜੂ ਹੀ ਕਰੇ। ਤੇ ਜੇ ਸਫਾਈਆਂ ਸਫਾਈਆਂ ਵਾ, ਉਹ ਵੀ ਕਹੂਗੀ ਹਾਏ ਅੱਜ ਮੈਂ ਠੀਕ ਨਹੀਂ ਆ, ਤੂੰ ਹੀ ਕਰ ਅੰਜੂ। ਤਾਂ ਕਰਕੇ ਮੈਨੂੰ ਤੇ ਮਾਸਾ ਚੰਗੀ ਨਹੀਂ ਲੱਗਦੀ ਇਹ।
ਤੈਨੂੰ ਮੈਂ ਕਿਉਂ ਕਹਿੰਨੀ ਆ ਨਾ ਜਾਇਆ ਕਰ ਥੱਲੇ? ਜੇ ਮੈਂ ਜਾਨੀ ਜਰਾ ਕੁ ਤੂੰ ਮੇਰੇ ਮਗਰ ਹੀ ਆਈ ਨਹੀਂ। ਉਦਣ ਵੀ ਮੈਂ ਗਈ ਜਿੱਦਣ ਮੁੰਡਾ ਵੇਖਣ ਜਾਣਾ ਤੇ ਤੂੰ ਫਟਾਫਟ ਆ ਗਈ, ਮੈਂ ਕੰਮ ਕਰਦੀ ਆ, ਮੈਂ ਕੰਮ ਕਰਦੀ। ਕੋਈ ਲੋੜ ਨਹੀਂ, ਉਹ ਤੇ ਦੂਜੇ ਦਿਨ ਬਿਮਾਰ ਹੋ ਜਾਂਦੀ, ਤੈਨੂੰ ਵੇਖ ਕੇ ਉਹ ਬਿਮਾਰ ਹੋ ਜਾਂਦੀ ਹੈ। ਤੇ ਸੱਸ ਵੀ ਕਹਿ ਦਿੰਦੀ ਉਹਦੀ, ਕੋਈ ਨਹੀਂ ਇਹਨੇ ਰੈਸਟ ਕਰਨੀ, ਉਹ ਠੀਕ ਨਹੀਂ, ਅੰਜੂ ਸਾਰਾ ਕੰਮ ਕਰ ਲੱਗੀ।
ਹੂੰ ਹੂੰ
ਕਿਉਂ, ਤੂੰ ਨੌਕਰ ਆ? ਤੇਰੇ ਵਾਸਤੇ ਨਹੀਂ ਠੰਡ? ਕੋਈ ਲੋੜ ਨਹੀਂ ਤੈਨੂੰ ਵੀ ਥੱਲੇ ਜਾਣ ਦੀ। ਆਪਣਾ ਉੱਪਰਲਾ ਕੰਮ ਕਰੋ ਤੇ ਥੱਲੇ ਸਿਰਫ ਰੋਟੀ ਬਣਾਉਣ ਜਾਣਾ ਬਸ, ਹੋਰ ਕੋਈ ਕੰਮ ਨਹੀਂ ਕਰਨਾ ਇਹਨਾਂ ਦਾ। ਆਪਣਾ ਕੰਮ ਕਰਨ ਨਾ ਕਰਨ, ਸਾਨੂੰ ਇਹਨਾਂ ਨਾਲ ਕੋਈ ਮਤਲਬ ਨਹੀਂ ਗਾ।
ਠੀਕ।
ਚੱਲ ਅੰਜੂ, ਛੱਡ ਇਹਨਾਂ ਗੱਲਾਂ ਨੂੰ ਤੇ ਜਾ ਵੇਖ ਰਿੰਕੂ ਨੂੰ ਬੁਲਾ ਕੇ ਲਿਆ, ਦੱਸੀਏ ਉਹਨੂੰ। ਇਹ ਨਾ ਹੋਵੇ ਆਪਣੀਆਂ ਗੱਲਾਂ ਕਰਦਾ ਕਰਦਾ ਥੱਲੇ ਉਤਰ ਜੇ ਤੇ ਫਿਰ ਉਹ ਬਿਠਾ ਕੇ ਸਾਰੀਆਂ ਗੱਲਾਂ ਕਰਾਂਗੇ। ਜਾਂ ਪਹਿਲੇ ਬੁਲਾ ਕੇ ਲਿਆ, ਅਸੀਂ ਦੱਸੀਏ ਉਹਨੂੰ।
ਬੁਲਾਉਂਦੀ ਮੰਮੀ ਜੀ। ਰਿੰਕਪਾਲ, ਗੱਲ ਸੁਣੋ ਇੱਕ ਮਿੰਟ।
ਹੂੰ। ਕੀ ਗੱਲ? ਮੇਰਾ ਟਾਈਮ ਹੋ ਗਿਆ ਡਿਊਟੀ ਦਾ, ਮੈਂ ਫੋਨ ਦੀ ਵੇਟ ਕਰਨ ਦਿਆਂ, ਮੈਂ ਲੇਟ ਹੁੰਦਾ, ਮੈਂ ਜਾਣਾ ਵਾ, ਡਿਊਟੀ ਤੇ ਜਾਣਾ ਵਾ।
ਚਲ ਮੇਰੀ ਨਹੀਂ ਗੱਲ ਸੁਣਨੀ, ਮੰਮੀ ਬੁਲਾਉਂਦੀ ਅੰਦਰ, ਮੰਮੀ ਦੀ ਤਾਂ ਗੱਲ ਸੁਣ ਲਓ।
ਕੀ ਕੰਮ ਹੈ ਮੰਮੀ ਨੂੰ ਮੇਰੇ ਨਾਲ?
ਮੈਨੂੰ ਨਹੀਂ ਪਤਾ, ਤੁਸੀਂ ਅੰਦਰ ਆਓ ਮੰਮੀ।
ਓਹੋ, ਮੈਂ ਡਿਊਟੀ ਤੋਂ ਲੇਟ ਹੋ ਜਾਣਾ ਵਾ।
ਆ ਜਾਓ, ਮੰਮੀ ਬੁਲਾਉਂਦੇ ਆ।
ਹਾਂਜੀ ਮੰਮੀ ਜੀ, ਬੁਲਾਇਆ, ਕੋਈ ਕੰਮ ਸੀ?
ਹਾਂ ਰਿੰਕੂ, ਕੰਮ ਹੀ ਸੀਗਾ।
ਕੀ ਉਹ ਕੋਈ ਮੁੰਡੇ ਵਾਲਿਆਂ ਦਾ ਫੋਨ ਆਇਆ ਵਾ?
ਨਹੀਂ ਨਹੀਂ, ਮੁੰਡੇ ਵਾਲਿਆਂ ਦਾ ਤੇ ਨਹੀਂ ਆਇਆ। ਮੁੰਡੇ ਵਾਲਿਆਂ ਦਾ ਫੋਨ ਆਂਦਾ ਤੇ ਤੈਨੂੰ ਹੀ ਆਉਣਾ ਸੀ। ਤੂੰ ਹੀ ਅੱਗੇ ਹੋ ਕੇ ਸਾਰੀ ਗੱਲਬਾਤ ਕੀਤੀ ਤੇ ਫਿਰ ਤੈਨੂੰ ਹੀ ਉਹਨੂੰ ਦੱਸਣੀ ਸੀ ਉਹਨਾਂ ਨੇ ਕੋਈ ਗੱਲਬਾਤ।
ਅੱਛਾ, ਜੇ ਤਾਈ ਜੀ ਹੋਣਾ ਨਾਲ ਕੋਈ ਗੱਲ ਹੋਈ ਹੋਵੇ ਮੁੰਡੇ ਨਾਲ, ਸਾਰੀ ਗੱਲਬਾਤ ਮੁੰਡੇ ਦੀ ਪਸੰਦ ਤੋਂ ਹੋਇਆ ਸੀ, ਮੈਂ ਸ਼ਾਇਦ ਕੋਈ ਉਹਨਾਂ ਦੀ ਕੋਈ ਗੱਲ ਹੋਰ। ਦੱਸੋ ਕੀ ਗੱਲ ਕੀ ਕਰਨੀ ਫਿਰ ਤੁਸੀਂ ਮੇਰੇ ਨਾਲ?
ਮੈਂ ਤੇਰੇ ਨਾਲ ਇਹ ਗੱਲ ਕਰਨੀ ਸੀ, ਮੈਂ ਕਿਹਾ ਤੇਰੀ ਤਾਈ ਹੁਣਾਂ ਨਾਲ ਨਾ ਕੱਲ ਸਾਡੀ ਥੋੜੀ ਤੂੰ ਤੂੰ ਮੈਂ ਮੈਂ ਹੋ ਗਈ ਸੀ।
ਤਾਈ ਨਾਲ ਤੂੰ ਤੂੰ ਮੈਂ ਮੈਂ?
ਹਾਂ।
ਤੁਸੀਂ ਤੇ ਤਾਈ ਜੀ ਆਪਸ ਵਿੱਚ ਕਦੀ ਉੱਚੀ ਆਵਾਜ਼ 'ਚ ਇੱਕ ਦੂਜੇ ਨਾਲ ਗੱਲ ਨਹੀਂ ਕੀਤੀ ਤੇ ਤੂੰ ਤੂੰ ਮੈਂ ਮੈਂ ਕਿੱਦਾਂ ਹੋ ਗਈ ਆ?
ਰਿੰਕੂ, ਮਨਮੀਤ ਤੋਂ ਗੱਲ ਹੋਈ ਉਹ।
ਮਨਮੀਤ ਤੋਂ? ਮੰਮੀ, ਮਨਮੀਤ ਤੋਂ ਕਾਹਦੀ ਗੱਲ ਹੋਈ ਆ? ਤੁਹਾਨੂੰ ਪਤਾ ਤਾਂ ਹੈਗਾ ਉਹ ਭੋਲੀ ਹੈਗੀ ਆ।
ਭੋਲੀ ਭੂਲੀ ਕੋਈ ਨਹੀਂ ਆ। ਉਹ ਕੱਲ ਨਾ ਕੋਠੇ ਚੜੀ ਗੁੱਡੀ ਉਡਾਣ ਮਮਟੀ ਦੇ, ਆਹੋ, ਜਸਲੀਨ ਨੂੰ ਨਾਲ ਲੈ ਕੇ, ਤੇ ਅੰਜੂ ਕੋਠੇ ਕੱਪੜੇ ਪਾਣ ਗਈ ਤੇ ਇਹਨੇ ਉਹਨੂੰ ਆਵਾਜ਼ ਮਾਰ ਦਿੱਤੀ ਵੀ ਮਨਮੀਤ ਤੂੰ ਥੱਲੇ ਆ ਜਾ ਤੇ ਤੇਰੇ ਰਿਸ਼ਤੇ ਦੀ ਗੱਲ ਚੱਲਦੀ ਪਈ ਤੇ ਨਹੀਂ ਚੰਗਾ ਲੱਗਦਾ ਹੈਗਾ ਵੀ ਤੂੰ ਕੋਠੇ ਚੜ੍ਹ ਕੇ ਗੁੱਡੀਆਂ ਉਡਾਣ ਡਈ।
ਮਨਮੀਤ?
ਤੇ ਮਨਮੀਤ ਕਿੱਥੋਂ ਮੰਨੇ ਉਹਦੀ ਗੱਲ? ਤੈਨੂੰ ਪਤਾ ਅੱਜ ਕੱਲ੍ਹ ਸਮਝਾਉਣਾ ਨਾ ਪਚਾਸੀਆਂ ਦਾ ਘਾਟਾ, ਕੋਈ ਸਮਝਦਾ ਨਹੀਂ ਕਿਸੇ ਦੀ ਗੱਲ। ਕਿਸੇ ਦੇ ਚੰਗੀ ਗੱਲ ਕਹੋ ਨਾ ਤੇ ਮਾੜੀ ਲੱਗਦੀ, ਮੈਂ ਤੈਨੂੰ ਇੰਨੀ ਗੱਲ ਦੱਸਾਂ। ਤੇ ਵੱਧ ਘੱਟ ਬੋਲਣ ਲੱਗ ਪਈ ਮਨਮੀਤ ਇਹਨੂੰ, ਤੂੰ ਤੂੰ ਕਰਕੇ ਬੋਲਣ ਲੱਗ ਪਈ। ਮਨਮੀਤ ਥੱਲੇ ਆ ਗਈ ਕੋਠੇ ਤੇ, ਤੇ ਉਹਨੂੰ ਵੱਧ ਘੱਟ ਬੋਲਣ ਲੱਗ ਪਈ ਤੂੰ ਤੂੰ ਕਰਕੇ, ਤੇ ਇਹਨੂੰ ਗੁੱਸਾ ਚੜ ਗਿਆ, ਫਿਰ ਇਹਨੇ ਉਹਦੇ ਇੱਕ ਚਪੇੜ ਮਾਰ ਦਿੱਤੀ।
ਅੰਜੂ ਨੇ ਚਪੇੜ ਮਾਰ ਦਿੱਤੀ?
ਅੰਜੂ ਨੇ ਚਪੇੜ ਮਾਰ ਦਿੱਤੀ।
ਅੰਜੂ, ਉਹ ਜੇ ਨਹੀਂ ਮੰਨਦੀ ਸੀ, ਤੂੰ ਥੱਲੇ ਜਾ ਕੇ ਤਾਈ ਜੀ ਨੂੰ ਕਹਿ ਦੇਣੀ ਹੋ, ਸੀਮਾ ਭਾਬੀ ਨੂੰ ਕਹਿ ਦੇਣੀ ਹੋ, ਉਹ ਆਪੇ ਸਮਝਾ ਲੈਂਦੀ। ਤੈਨੂੰ ਕੀ ਲੋੜ ਸੀ ਉੱਤੇ ਹੱਥ ਚੁੱਕਣ ਦੀ? ਤੂੰ ਜੇ ਨਹੀਂ ਨਾ ਮੰਨਦੀ, ਤੂੰ ਉਹਨੂੰ ਸਮਝਾ ਲੈਣਾ ਸੀ। ਜੇ ਆਪ ਤੂੰ ਕਿਉਂ ਉਹਨੂੰ ਉੱਤੇ ਹੱਥ ਚੁੱਕਿਆ ਜਾਂ ਕਿਉਂ ਉਹਨੂੰ ਫਾਲਤੂ ਬੋਲੀ? ਤੈਨੂੰ ਪਤਾ ਵਾ ਭੋਲੀ ਆ, ਸਮਝ ਜਾਂਦੀ ਆ, ਪਰ ਲੇਕਿਨ ਥੋੜਾ ਲੇਟ ਸਮਝਦੀ ਆ। ਪਰ ਤੂੰ ਕਿਉਂ ਇੰਨਾ ਗੁੱਸੇ 'ਚ ਆ ਗਈ ਜਿਹੜਾ ਤੂੰ ਉੱਤੇ ਹੱਥ ਚੁੱਕਣ ਤੱਕ ਦੀ ਤੇਰੀ ਨੌਬਤ ਆ ਗਈ? ਜੇ ਬੋਲੀ ਸੀ ਨਾ, ਤੂੰ ਚੁੱਪ ਰਹਿਣਾ ਸੀ, ਤੂੰ ਥੱਲੇ ਜਾ ਕੇ ਤਾਈ ਜੀ ਨੂੰ ਦੱਸ ਦੇਣਾ ਸੀ ਜਾਂ ਸੀਮਾ ਭਾਬੀ ਨੂੰ ਦੱਸ ਦੇਣਾ ਸੀ।
ਮੇਰੀ ਗੱਲ ਤੇ ਸੁਣੋ। ਗੱਲ ਤੇ ਸੁਣੋ ਮੇਰੀ, ਮੰਮੀ ਨੇ ਦੱਸਿਆ ਤੇ ਆ ਤੁਹਾਨੂੰ। ਉਹ ਤੇ ਤੂੰ ਤੂੰ ਕਰਕੇ ਬੋਲਦੀ, ਬੋਲਣ ਦੀ ਤੈਨੂੰ ਅਕਲ ਨਹੀਂ ਹੈਗੀ। ਤੁਸੀਂ ਕਹਿੰਦੇ ਭੋਲੀ ਆ ਭੋਲੀ ਆ, ਉਹਨੂੰ ਨਹੀਂ ਪਤਾ ਸੀਮਾ ਦੀਦੀ ਨੂੰ ਭਾਬੀ ਕਹਿ ਕੇ ਬੋਲਦੀ ਤੇ ਮੈਨੂੰ ਨਹੀਂ ਭਾਬੀ ਕਹਿ ਕੇ ਬੋਲ ਸਕਦੀ? ਤੇ ਫਿਰ ਮੈਨੂੰ ਵੀ ਤਾਂ ਗੁੱਸਾ ਚੜਨਾ ਹੀ ਸੀ।
ਤੂੰ ਤੂੰ ਕਰਕੇ ਬੋਲਦੀ ਸੀ ਇਹਨੂੰ।
ਤੇ ਫਿਰ ਮੈਂ ਚਪੇੜ ਮਾਰਤੀ, ਆਖੇ ਨਹੀਂ ਲੱਗਣ ਦੀ ਸੀ ਤੇ।
ਉਹ ਤੈਨੂੰ ਤੂੰ ਤੂੰ ਕਰਕੇ ਬੋਲਦੀ ਆ, ਤੂੰ ਥੱਲੇ ਦੱਸ ਤੇ ਦੇਣੀ ਹੋ, ਸ਼ਿਕਾਇਤ ਲਾ ਦੇਣੀ ਹੋ ਕਿਸੇ ਨੂੰ, ਮੈਨੂੰ ਦੱਸ ਦੇਣੀ ਹੋ, ਮੈਂ ਉਹਨੂੰ ਸਮਝਾ ਦਿੰਦਾ। ਕਿਉਂ ਨਿੱਕੀ ਜੀ ਗੱਲ ਦਾ ਏਡਾ ਤਗੜਾ ਤੁਸੀਂ ਗੱਲ ਬਣਾ ਲਈ ਆ? ਮੈਂ ਵੀ
ਸਾਡੀ ਨਹੀਂ, ਤੁਸੀਂ ਵੀ ਸਾਡੀ ਗਲਤੀ ਕਰਦੇ ਆ। ਤੁਹਾਨੂੰ ਇਹ ਪਤਾ ਲੱਗ ਗਿਆ ਕਿ ਮੈਂ ਚਪੇੜ ਮਾਰੀ ਆ।
ਅੰਜੂ, ਤੇਰੀ ਗਲਤੀ ਆ, ਤੂੰ ਉਹਨੂੰ ਸਮਝਾ ਸਕਦੀ ਸਾਂ। ਜੇ ਉਹ ਤੈਨੂੰ ਪੁੱਠਾ ਬੋਲੀ ਸੀ ਨਾ, ਤੂੰ ਚੁੱਪ ਕਰਕੇ ਥੱਲੇ ਜਾ ਕੇ ਤਾਈ ਜੀ ਨੂੰ ਸ਼ਿਕਾਇਤ ਲਾ ਸਕਦੀ ਆ। ਤੇਰਾ ਕੋਈ ਹੱਕ ਨਹੀਂ ਗਾ ਉਹਦੇ ਤੇ ਹੱਥ ਚੁੱਕਣ ਦਾ।
ਉਹਦੇ
ਤੂੰ ਕਿੱਦਾਂ ਹੱਥ ਚੁੱਕ ਲਿਆ ਉੱਤੇ?
ਰਿੰਕੂ ਸੁਣਦੀ ਸੀ ਕਿਸੇ ਦੀ ਗੱਲ? ਇੰਨਾ ਵੱਧ ਘੱਟ ਬੋਲੀ ਆ ਅੰਜੂ ਨੂੰ, ਤੂੰ ਤੂੰ ਕਰਕੇ, ਤੂੰ ਤੂੰ ਕਰਕੇ। ਕੀ ਗੱਲ, ਉਹਨੂੰ ਬੋਲਣ ਦੀ ਜਾਚ ਨਹੀਂ? ਕਹਿੰਦੀ ਮੈਂ ਉਹਨੂੰ ਸੀਮਾ ਭਾਬੀ ਮੇਰੀ ਬਹੁਤ ਪਿਆਰ ਕਰਦੀ, ਉਹਨੂੰ ਮੈਂ ਭਾਬੀ ਕਹਿਣਾ, ਇਹਨੂੰ ਤੂੰ ਤੂੰ ਕਰਕੇ ਬੋਲਦੀ, ਕੀ ਗੱਲ ਹੈ? ਇਹ ਨਹੀਂ ਉਹਦੀ ਭਰਜਾਈ? ਜੇ ਤੂੰ ਉਹਦਾ ਭਰਾ ਵਾ ਤੇ ਇਹ ਵੀ ਤੇ ਉਹਦੀ ਭਰਜਾਈ ਲੱਗਦੀ ਨਾ, ਤੇ ਵੱਧ ਘੱਟ ਬੋਲਦੀ ਤੇ ਚੰਗਾ ਲੱਗਦਾ? ਪਹਿਲਾਂ ਮੈਨੂੰ ਇਹ ਦੱਸ।
ਉਹ ਮੰਮੀ, ਜਦੋਂ ਆਪਾਂ ਕਿਹਾ ਨਾ ਥੋੜੀ ਜਿਹੀ ਉਹ ਭੋਲੀ ਆ, ਇਹ ਤਾਂ ਸਾਡੀ ਭੈਣ, ਅਸੀਂ ਉਹਨੂੰ ਪਿਆਰ ਨਾਲ ਵੀ ਸਮਝਾ। ਇਹਨੂੰ ਉਹਨੇ ਕਿਹਾ ਨਾ, ਕੋਈ ਗੱਲ ਨੀ, ਉਹਨੇ ਇਹਨੂੰ ਗਲਤ ਕਿਹਾ ਨਾ, ਥੱਲੇ ਤਾਈ ਜੀ ਨੂੰ ਜਾ ਕੇ ਸ਼ਿਕਾਇਤ ਲਾ ਦਿੰਦੀ। ਹੱਥ ਚੁੱਕਣਾ ਇਹਦਾ ਨਹੀਂ ਬਣਦਾ ਸੀ। ਹੱਥ ਚੁੱਕਣ ਨਾਲ ਸਾਰੀ ਗਲਤੀ ਤੇਰੀ ਆ, ਤੂੰ ਉਹਦੇ ਤੇ ਹੱਥ ਕਿਉਂ ਚੁੱਕਿਆ?
ਤੇ ਉਹਨੇ ਕੀ ਕੀਤਾ? ਤੁਸੀਂ ਉਹ ਨਹੀਂ ਗੱਲ ਸੁਣਾਉਂਦੇ, ਮੇਰੀ ਵੀ ਸੁਣ ਲਓ ਨਾ। ਉਹਨੇ ਇੱਧਰ ਦੇਖੋ, ਆ ਹੱਥ ਮਾਰਿਆ ਮੇਰਾ ਕੰਧ 'ਚ ਬੜੀ ਜ਼ੋਰ ਨਾਲ।
ਤੇ ਸਵੈਲਿੰਗ ਹੋਈ ਆ ਦੇਖੋ ਮੇਰੇ ਹੱਥ ਦੇ, ਹੱਥ ਮੇਰਾ ਦਰਦ ਕਰਨ ਦਿਆ ਆ। ਮੇਰੀ ਚਪੇੜ ਦਿਖਦੀ ਆ ਤਾਂ ਉਹਦੀ ਨੀ ਗਲਤੀ ਦਿਖਦੀ ਹੈਗੀ।
ਤੂੰ ਤੇ ਹੱਥ ਚੁੱਕਿਆ ਨਾ, ਫੇਰ ਹੀ ਉਹਨੇ ਆ ਕੁਛ ਕੀਤਾ ਵਾ। ਜੇ ਤੂੰ ਤੇ ਹੱਥ ਨਾ ਨਾ ਚੁੱਕਦੀ, ਉਹਨੇ ਇੰਨਾ ਕੁਛ ਕੁਛ ਨਹੀਂ ਜੇ ਕਰਨਾ।
ਅੱਛਾ, ਮੈਂ ਉਹ ਤੂੰ ਤੂੰ ਕਹੀ ਜਾਂਦੀ ਤੇ ਮੈਨੂੰ ਕਹਿੰਦੀ ਆ ਤੂੰ ਚੰਗੀ ਨਹੀਂ, ਉਹ ਮੈਂ ਸੁਣੀ ਜਾਂਦੀ ਹੈ ਨਾ, ਉਹ ਠੀਕ ਸੀ।
ਤੂੰ ਸ਼ਿਕਾਇਤ ਲਾ ਦੇਣੀ ਹੋ, ਤੈਨੂੰ ਕਹਿ ਦੇਗਾ ਮੈਨੂੰ ਦੱਸ ਦੇਣੀ ਹੋ। ਜੇ ਤੈਨੂੰ ਤੂੰ ਤੂੰ ਨਹੀਂ ਚੰਗੀ ਲੱਗਦੀ, ਤੂੰ ਮੈਨੂੰ ਦੱਸ ਦੇਣੀ ਹੋ, ਮੈਂ ਉਹਨੂੰ ਕਹਿ ਦਿੰਦਾ ਇਹਨੂੰ ਤੂੰ ਤੂੰ ਨਾ ਕਿਹਾ ਕਰ, ਇਹਨੂੰ ਭਾਬੀ ਕਿਹਾ ਕਰ।
ਦੇਖਿਆ ਮੰਮੀ, ਮੈਂ ਤੁਹਾਨੂੰ ਕਿਹਾ ਸੀ ਨਾ ਇਹਨਾਂ ਨਾਲ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ।
ਇਹ
ਇਹਨਾਂ ਨੇ ਉਹਨਾਂ ਦੀ ਗੱਲ ਹੀ ਸੱਚੀ ਮੰਨਣੀ ਆ, ਮੈਂ ਤਾਂ ਝੂਠੀ ਝੂਠੀ ਆ ਸਾਰਿਆਂ ਦੇ ਸਾਹਮਣੇ।
ਕੋਈ ਝੂਠਾ ਕੋਈ ਸੱਚਾ ਨਹੀਂ, ਜਿਹੜੀ ਗੱਲ ਸਹੀ ਆ ਮੈਂ ਉਹ ਕਰਨੀ ਆ।
ਤੂੰ ਵੀ ਝੂਠੀ, ਮੈਂ ਵੀ।
ਜਿਹੜੀ ਗੱਲ ਬਣਦੀ ਆ, ਤੇਰਾ ਹੱਥ ਚੁੱਕਣਾ ਨਹੀਂ ਬਣਦਾ। ਤੂੰ ਇਸ ਘਰ ਦੀ ਨੂੰਹ, ਤੂੰ ਕਿਦਾਂ ਉੱਤੇ ਹੱਥ ਚੁੱਕ ਲਿਆ?
ਮੈਂ ਉਹਨੂੰ ਗਲਤ ਕਿਹਾ ਆ? ਉਹਦਾ ਰਿਸ਼ਤਾ ਹੋਣ ਦਿਆ, ਜੇ ਮੁੰਡੇ ਵਾਲਿਆਂ ਨੂੰ ਪਤਾ ਲੱਗ ਗਿਆ ਕਿ ਕੁੜੀ ਗੁੱਡੀਆਂ ਉਡਾਉਣ ਡਈ ਆ, ਤੇ ਜੇ ਰਿਸ਼ਤੇ ਦਾ ਨਾ ਹੋ ਗਈ ਤੇ ਫਿਰ ਮੈਂ ਗਲਤ ਤੇ ਨਹੀਂ ਕਿਹਾ ਕੋਈ, ਦੱਸੋ।
ਨਾ ਵਾਲਾ ਸਵਾਲ ਤੂੰ ਕਿਉਂ ਕਰਦੀ ਆ? ਇਹੋ ਗੱਲ ਤੂੰ ਪਿਆਰ ਨਾਲ ਮੈਨੂੰ ਵੀ ਸਮਝਾ ਸਕਦੀ ਆ। ਰਹਿਣ ਦੇਣੀ ਉਹ, ਸ਼ਾਮੀ 'ਚ ਗੱਲ ਕਰ ਲੈਂਦੇ, ਅਸੀਂ ਸਮਝਾ ਦਿੰਦੇ।
ਚਲੋ ਰਿੰਕਪਾਲ, ਮੇਰੇ ਤੋਂ ਹੁਣ ਗਲਤੀ ਹੋ ਗਈ ਆ, ਅੱਗੇ ਤੋਂ ਮਨਮੀਤ ਜੋ ਮਰਜ਼ੀ ਕਰੇ, ਮੈਂ ਨਹੀਂ ਕੁਝ ਵੀ ਕਹਿੰਦੀ।
ਤੈਨੂੰ ਤੇ ਮੈਂ ਕੱਲ ਹੀ ਅੰਜੂ ਕਿਹਾ ਸੀ, ਤੂੰ ਕਿਉਂ ਚਪੇੜ ਮਾਰੀ? ਤੂੰ ਕੁਛ ਨਹੀਂ ਕਹਿਣਾ ਇਹਨੂੰ, ਇਹ ਜੋ ਮਰਜ਼ੀ ਕਰੇ, ਉਹਨਾਂ ਦੀ ਧੀ, ਉਹਨਾਂ ਦੀ ਜ਼ਿੰਮੇਵਾਰੀ, ਉਹ ਆਪੇ ਜੋ ਮਰਜ਼ੀ ਕਰਨ ਕਹਿਣ।
ਤਾਂ ਹੀ ਮੰਮੀ ਮੈਂ ਕਹਿੰਦੀ ਅੱਗੇ ਤੋਂ ਜੋ ਮਰਜ਼ੀ ਕਰੇ, ਮੈਂ ਨਹੀਂ ਕੁਝ ਕਹਿੰਦੀ, ਪਰ ਜਿਹੜੀ ਮੇਰੀ ਸੱਟ ਲੱਗੀ ਨਾ, ਉਹ ਨਹੀਂ ਤੁਹਾਨੂੰ ਵਿਖਦੀ ਹੈਗੀ।
ਚੱਲ ਉੱਠ, ਹੱਥ ਮੈਂ ਤੇਰਾ ਵੇਖ ਲਿਆ ਵਾ, ਚੱਲ ਤੂੰ ਜਾ ਕੇ ਮਨਮੀਤ ਕੋ ਮਾਫੀ ਮੰਗ।
ਮੈਂ ਕਿਉਂ ਮਨਮੀਤ ਕੋ ਮਾਫੀ ਮੰਗਾ?
ਉਹ ਗਲਤੀ ਤੇਰੀ ਆ, ਤੂੰ ਤੇ ਹੱਥ ਚੁੱਕਿਆ ਨਾ, ਥੱਲੇ ਜਾ ਕੇ ਮਾਫੀ ਤੂੰ ਮੰਗ।
ਮੇਰੀ ਕੀ ਗਲਤੀ ਆ?
ਥੱਲੇ ਜਾਊ ਨਾ, ਮੈਂ ਗੱਲ ਕਰੂੰ ਨਾ ਉੱਥੇ ਤੇ ਮੇਰੀ ਗਲਤੀ ਨਿਕਲਣੀ ਆ।
ਨਾ ਮੈਂ
ਤਾਈ ਜੀ ਨੇ ਪਤਾ ਕੀ ਕਹਿਣਾ ਵਾ ਕਿ ਤੇਰੀ ਘਰ ਵਾਲੀ ਨੇ ਹੱਥ ਚੁੱਕਿਆ ਵਾ, ਮੈਨੂੰ ਹੀ ਸ਼ਰਮਿੰਦੇ ਹੋਣਾ ਪੈਣਾ ਈ। ਜਾ ਜਾ ਕੇ ਮਾਫੀ ਮੰਗ ਤੂੰ ਜਾ ਕੇ ਤਾਈ ਜੀ ਉਹਨਾਂ ਕੋਲ।
ਤੇ ਮੈਂ ਨਹੀਂ ਮਾਫੀ ਨਾ ਮੈਂ ਹੁਣ ਮੰਗਣੀ ਨਾ।
ਉਹਨੇ ਨਹੀਂ ਮੇਰੀ ਗੱਲ ਸੁਣ ਰਿੰਕੂ, ਉਹਨੇ ਨਹੀਂ ਮਾਫੀ ਮੰਗਣੀ। ਤੇ ਕੱਲ ਦੀ ਮੇਰੀ ਗੱਲ ਸੁਣ, ਤਾਈ ਤੇਰੀ ਇੰਨਾ ਵੱਧ ਘੱਟ ਬੋਲੀ ਉਹਨੂੰ, ਹਾਂ ਮੈਨੂੰ ਵੀ ਇੰਨਾ ਬੋਲੀ ਵੱਧ ਘੱਟ, ਤੇ ਅਸੀਂ ਕਿਉਂ ਜਾਈਏ ਮਾਫੀ ਮੰਗਣ, ਉਹ ਕਿਉਂ ਜਾਵੇ ਮਾਫੀ ਮੰਗਣ?
ਮੰਮੀ ਉਹ ਵੱਡੇ ਆ, ਉਹ ਕਹਿ ਸਕਦੇ ਆ, ਉਹ ਸਮਝਾ ਸਕਦੇ ਆ, ਉਹ ਗਿਲੇ ਸ਼ਿਕਵੇ ਸਾਡੇ ਨਾਲ ਕਰ ਸਕਦੇ ਆ, ਪਰ ਇਹਦਾ ਤਾਂ ਫਰਜ਼ ਨਹੀਂ ਨਾ ਬਣਦਾ ਮਨਮੀਤ ਤੇ ਹੱਥ ਚੁੱਕਣਾ।
ਤੇ ਅਸੀਂ ਛੋਟੇ ਆ ਤਾਂ ਫਿਰ ਅਸੀਂ ਮਾਫੀਆਂ ਮੰਗੀ ਜਾਈਏ।
ਮੇਰੀ ਗੱਲ ਸੁਣ ਇੱਕ ਮਿੰਟ ਅੰਜੂ, ਜੇ ਉਹ ਵੱਡੇ ਆ ਨਾ, ਇਹਦਾ ਫਰਜ਼ ਬਣਦਾ ਨਾ ਉਹਨਾਂ ਕੋਲ ਮਾਫੀ ਮੰਗਣਾ, ਤੇ ਫਿਰ ਉਹਨਾਂ ਦਾ ਵੀ ਇਹ ਫਰਜ਼ ਬਣਦਾ ਸੀ ਕਿ ਮਨਮੀਤ ਤੇਰੀ ਭਾਬੀ ਵੱਡੀ, ਜੇ ਤੈਨੂੰ ਚਪੇੜ ਲਾ ਵੀ ਦਿੱਤੀ ਤੇ ਕੋਈ ਗੱਲ ਨਹੀਂ। ਉਹਨਾਂ ਦਾ ਵੀ ਫਰਜ਼ ਬਣਦਾ ਸੀ ਨਾ ਕਹਿਣਾ, ਨਾ ਕਿ ਵੱਧ ਘੱਟ ਸਾਡੇ ਨਾਲ ਬੋਲਣਾ। ਇੰਨਾ ਉਹ ਬੋਲੇ, ਨੂੰਹ ਸੱਸ ਦੋਵੇਂ ਬੋਲੀਆਂ ਸਾਡੇ ਨਾਲ ਇੰਨਾ ਵੱਧ ਘੱਟ, ਸੀਮਾ ਵੀ ਬੋਲੀ ਤੇ ਉਹ ਵੀ ਬੋਲੇ ਆ।
ਜੋ ਮਰਜ਼ੀ ਆ ਮੰਮੀ, ਥੱਲੇ ਜਾ ਕੇ ਇਹਨੂੰ ਮਾਫੀ ਮੰਗਣੀ ਪੈਣੀ ਆ। ਜੇ ਮਾਫੀ ਨਹੀਂ ਮੰਗਦੀ ਫਿਰ ਇਹਦੀ ਥਾਂ ਤੇ ਮੈਨੂੰ ਮਾਫੀ ਮੰਗਣੀ ਪੈਣੀ ਜੇ, ਤਾਂ ਮੈਂ ਮਾਫੀ ਮੰਗੂੰਗਾ।
ਮੈਂ ਨਹੀਂ ਮਾਫੀ ਮੰਗਣੀ, ਵੱਖਰੇ ਹੋਣਾ ਤੇ ਹੋ ਜਾਓ, ਆਪਣੀਆਂ ਰੋਟੀਆਂ ਲਾ ਲਿਆ ਕਰਨ, ਮੈਂ ਆਪਣੀਆਂ ਲਾ ਲਿਆ ਕਰੂੰਗੀ, ਪਰ ਮੈਂ ਮਾਫੀ ਨਹੀਂ ਮੰਗਣੀ।
ਇਹ ਵੱਖਰੇ ਵੱਖਰੇ ਵਾਲੀਆਂ ਕੋਈ ਗੱਲਾਂ ਨਹੀਂ ਹੋਣੀਆਂ। ਕੁੜੀਆਂ ਨਹੀਂ ਵਿਆਹੁਣੀਆਂ, ਅਨਮੋਲ ਨਹੀਂ ਵਿਆਹੁਣੀ, ਮਨਮੀਤ ਦਾ ਵਿਆਹ ਨਹੀਂ ਕਰਨਾ। ਇਹ ਵੱਖਰੇ ਵੱਖਰੇ ਵਾਲੀਆਂ ਗੱਲਾਂ ਤੁਸੀਂ ਛੱਡ ਦਿਓ। ਜੋ ਵੀ ਆ ਮੈਂ ਆਪੇ ਸੰਭਾਲ ਕਰ ਲੈਣਾ ਵਾ। ਜੇ ਤੂੰ ਨਹੀਂ ਮਾਫੀ ਮੰਗਦੀ, ਕਹਿੰਦੀ ਨਹੀਂ ਮਾਫੀ ਮੰਗਣੀ, ਫਿਰ ਮੈਂ ਚੱਲਿਆ ਵਾਂ, ਮੈਂ ਤਾਈ ਜੀ ਕੋਲ ਜਾ ਕੇ ਗੱਲ ਕਰਦਾ ਤੇ ਨਾਲੇ ਫਿਰ ਮਾਫੀ ਮੰਗਦਾ ਵਾਂ। ਗਲਤੀ ਤੇਰੀ ਆ ਨਾ, ਭਰਨਾ ਹਰਜਾਨਾ ਮੈਨੂੰ ਹੀ ਪੈਣਾ ਵਾ।
ਲਓ ਮੰਮੀ, ਕਰ ਲਓ ਇਹਨਾਂ ਨਾਲ ਗੱਲ, ਆਪਣੀ ਗਲਤੀ ਕੱਢ ਗਿਆ, ਉੱਪਰ ਮੈਨੂੰ ਕਹਿੰਦੇ ਤੂੰ ਮਾਫੀ ਮੰਗ, ਤੂੰ ਨਹੀਂ ਮੰਗਣੀ ਤੇ ਕਹਿੰਦੇ ਮੈਂ ਚੱਲਾ ਹੀ ਮਾਫੀ ਮੰਗਣ।
ਜਾਣਦੇ ਅੰਜੂ, ਮੰਗਣ ਦੇ ਇਹਨੂੰ ਮਾਫੀ। ਇਹ ਤਾਈ ਦਾ ਜ਼ਿਆਦਾ ਹੇਜਲਾ ਨਾ, ਨਾਲੇ ਭਾਬੀ ਦਾ ਹੇਜਲਾ, ਜਾਣਦੇ ਇਹ ਸੱਚਾ ਹੋਲੇ ਉਹਨਾਂ ਦੀਆਂ ਨਜ਼ਰਾਂ 'ਚ। ਅਸੀਂ ਤੇ ਹੈਗੇ ਹੀ ਇਹਦੇ ਵਾਸਤੇ ਝੂਠੇ ਆ। ਕਦੀ ਇਹਨੇ ਸਾਡੀ ਫੇਵਰ 'ਚ ਗੱਲ ਕੀਤੀ ਆ?
ਆਹ ਤੇ ਮੰਮੀ ਕੀਤੀ ਵੀ ਨਹੀਂ ਤੇ ਮੈਨੂੰ ਲੱਗਦਾ ਕਰਨੀ ਵੀ ਨਹੀਂ ਉਹ।
ਕੋਈ ਗੱਲ ਨਹੀਂ, ਜਾਣਦੇ, ਖਾਣ ਦੇ ਇਹਨੂੰ ਨਾਲੇ ਪੱਕੀਆਂ ਭਾਬੀ ਦੇ ਹੱਥਾਂ ਦੀਆਂ ਰੋਟੀਆਂ, ਤੇ ਅਸੀਂ ਤੇ ਆਪਣੀ ਰੋਟੀ ਪਕਾਣੀ ਉਹ ਵੱਖਰੀ, ਠੀਕ ਹੈ ਨਾ? ਜਦੋਂ ਇਹ ਸਾਡੇ ਨਾਲ ਗੱਲ ਕਰੇਗਾ ਤੇ ਫਿਰ ਵੇਖ ਲਾਂਗੇ। ਤੂੰ ਵੀ ਨਹੀਂ ਰੋਟੀ ਖਾਣੀ ਉਹ ਥੱਲੇ ਬਣੀ ਹੋਈ, ਤੇ ਮੈਂ ਵੀ ਨਹੀਂ ਖਾਣੀ। ਜਿਵੇਂ ਰਾਤੀ ਉਹਨਾਂ ਨੇ ਸਾਡੇ ਨਾਲ ਕੀਤਾ ਨਾ ਏਦਾਂ, ਹੁਣ ਬਸ ਅਸੀਂ ਨੂੰਹ ਸੱਸ ਨੇ ਨਹੀਂ ਉਹ ਖਾਣੀ, ਇਹਨੂੰ ਖਾਣ ਦੇ ਇਕੱਲੇ ਨੂੰ।
ਹਾਂਜੀ।
ਬਾਕੀ ਜਦੋਂ ਸਾਡੇ ਨਾਲ ਗੱਲ ਕਰੇਗਾ ਫਿਰ ਅਸੀਂ ਵੇਖ ਲਾਂਗੇ।
ਤੇ ਮੰਮੀ ਭਾਬੀ ਨੇ ਵੀ ਕਿੰਨੀ ਕੁ ਦੇਰ ਪਕਾ ਦੇਣੀਆਂ ਆ?
ਕੋਈ ਨਹੀਂ, ਪਕਾ ਦੇਗੀ।
ਹਾਂ, ਮੁੜ ਕੁੜ ਕੇ ਇੱਥੇ ਹੀ ਆਣਾ ਪੈਣਾ ਹੈ, ਮੈਂ ਹੀ ਪਕਾਣੀਆਂ ਇਹਨਾਂ ਦੀਆਂ।
ਕੋਈ ਨਹੀਂ, ਫਿਰ ਅਸੀਂ ਕਹਿ ਦਾਂਗੇ ਜਾ ਭਾਬੀ ਕੋਲ ਜਾ, ਉੱਥੇ ਖਾ, ਉਹਨਾਂ ਦੀ ਫੇਵਰ ਦੀਆਂ ਗੱਲਾਂ ਕਰਦਾ ਨਾ ਜਾ। ਤੂੰ ਟੈਨਸ਼ਨ ਨਾ ਲਾ, ਆਪਾਂ ਦੋਵੇਂ ਇਕੱਠੀਆਂ ਹੀ ਆ ਨੂੰਹ ਸੱਸ।
ਕੋਈ ਗੱਲ ਨਹੀਂ ਮੰਮੀ ਜੀ, ਖਾਣ ਦੋ ਭਾਬੀ ਦੀਆਂ ਪੱਕੀਆਂ। ਇੱਕ ਗੱਲ ਵੈਸੇ ਤੁਸੀਂ ਚੰਗੀ ਕਰਤੀ ਆ, ਇਹਨਾਂ ਨੂੰ ਦੱਸਤੀ ਸਾਰੀ ਗੱਲ। ਆਪਾਂ ਤਾਂ ਆਪਣੀ ਗੱਲ ਤੇ ਸੱਚੇ ਹੋ ਗਏ ਨਾ। ਜੇ ਇਹਨਾਂ ਨੂੰ ਥੱਲਿਓ ਪਤਾ ਲੱਗ ਜਾਂਦਾ ਨਾ, ਫਿਰ ਇਹਨਾਂ ਨੇ ਆਪਾਂ ਨੂੰ ਕਹਿਣਾ ਸੀ ਤੁਸੀਂ ਤਾਂ ਸਾਨੂੰ ਕੋਈ ਗੱਲ ਦੱਸੀ ਨਹੀਂ, ਤੁਸੀਂ ਤਾਂ ਝੂਠੀਆਂ ਹੀ ਆ।
ਤੇ ਦੱਸ ਕੇ ਕਿਹੜਾ ਉਹਨੇ ਸਾਨੂੰ ਕਹਿਤਾ ਵੀ ਤੁਸੀਂ ਸਹੀ ਕੀਤਾ ਵਾ? ਹੈਂ, ਜਾ ਕੇ ਗਲਤੀ ਤੇ ਸਾਡੀ ਹੀ ਕੱਢੀ ਨਾ ਉਹਨੇ।
ਚਲੋ ਕੋਈ ਨਹੀਂ, ਆਪਾਂ ਦੱਸ ਤੇ ਦਿੱਤੀ ਨਾ, ਅੱਗੇ ਹੁਣ ਸੁਣਨਾ ਨਾ ਸੁਣਨਾ, ਗਲਤੀ ਕੱਢਣੀ ਉਹ ਤੇ ਇਹਨਾਂ ਦੀ ਮਰਜ਼ੀ ਸੀ ਨਾ। ਆਪਾਂ ਤਾਂ ਸੱਚੇ ਹੀ ਆ ਨਾ ਆਪਣੀ ਜਗ੍ਹਾ।
ਜਾਣਦੇ, ਕੋਈ ਗੱਲ ਨਹੀਂ, ਅਸੀਂ ਸੱਚੇ ਹੀ ਆ, ਕੋਈ ਨਹੀਂ, ਜਾਣਦੇ ਇਹਨੂੰ। ਉਹ ਇੰਨਾ ਕੱਲ ਵੱਧ ਘੱਟ ਬੋਲੀਆਂ ਸਾਡੇ ਨਾਲ, ਉਹ ਨਹੀਂ ਇਹਨੂੰ ਪਤਾ ਲੱਗਦਾ।
ਤੇ ਉਹ ਮੰਮੀ ਲੱਗਣਾ ਵੀ ਨਹੀਂ ਉਹ।
ਮਨਮੀਤ, ਅੱਜ ਤੇ ਠੰਡ ਬੜੀ ਓ, ਸਾਰਾ ਕੰਮ ਖਤਮ ਕਰ ਦਿੱਤਾ, ਹੁਣ ਮੈਂ ਵੀ ਤੇਰੇ ਨਾਲ ਕੰਬਲ 'ਚ ਵੜ ਜੰਨੀ ਆ।
ਬਹਿ ਜਾਓ ਅੱਜ।
ਮੇਰੀ ਗੱਲ ਸੁਣ, ਆਹ ਗੇਮ ਮੈਨੂੰ ਵੀ ਚਾਹ ਸਿਖਾ ਦੇ, ਮੈਂ ਵੀ ਖੇਡ ਲਾ ਕਰਾਂਗੀ ਘੜੀ।
ਹਾਂਜੀ। ਖੇਡ ਲਓ। ਬੱਬਲਸ ਵਾਲੀ ਆ, ਬੋਲ ਵਾਲੀ।
ਤੂੰ ਵਾਰੇ ਲੱਗੀ ਰਹਿੰਦੀ ਆ, ਮੈਨੂੰ ਤਾਂ ਗੇਮਾਂ ਵੀ ਨਹੀਂ ਖੇਡਣੀਆਂ ਆਉਂਦੀਆਂ ਹੈਗੀਆਂ।
ਆਹ ਵੇਖੋ, ਇੱਧਰ ਦੇ ਕਰੀ ਜਾਣਾ ਬਸ।
ਅੱਛਾ, ਤੇ ਉਹ ਤੁਰੀਆਂ ਜਾਣੀਆਂ ਗਾਂਹ ਗਾਂਹ।
ਹੂੰ।
ਚੱਲ।
ਸਾਰਾ ਕੁਛ। ਭਾਬੀ, ਅਜੀ ਨਹੀਂ ਲੱਗਣ ਦਿਆ।
ਆਹ ਤੇ ਮੰਮੀ ਘਰ ਨਹੀਂ ਹੈਗੀ, ਅੱਗੇ ਵਾਹਵਾ ਕੰਮ ਕੁਮ ਕਰਕੇ ਨਾ ਤੇ ਮੰਮੀ ਦੇ ਲਾਗੇ ਬਹਿ ਜੀਦਾ, ਗੱਲਾਂ ਬਾਤਾਂ ਕਰਦੇ ਰਹੀਦਾ, ਤੇ ਜਾਂ ਅੰਜੂ ਥੱਲੇ ਆ ਜਾਂਦੀ ਆ।
ਆਹੋ।
ਤੈਨੂੰ ਪਤਾ ਕੱਲ ਦੇ ਨਾਰਾਜ਼ ਜੇ ਆ, ਉਹ ਵੀ ਨਹੀਂ ਥੱਲੇ ਆਈਆਂ ਹੈਗੀਆਂ।
ਭਾਬੀ, ਜੇ ਚਾਚੀ ਨੂੰ ਪਤਾ ਲੱਗ ਗਿਆ ਤੇ ਫੇਰ ਭਾਵੇਂ ਮੰਮੀ ਨਾਲ ਗੁੱਸੇ ਹੋਣ ਕਿ ਮੰਮੀ ਹਾਂ, ਇਕੱਲੇ ਪਾਠ ਤੇ ਚਲ ਗਏ।
ਵੀ ਪਾਠ ਤੇ ਗਏ ਇਕੱਲੇ ਆ? ਆਹੋ, ਹੋਣਾ ਤਾਂ ਹੈ ਹੀ ਆ ਉਹਨਾਂ ਨੇ ਨਾਰਾਜ਼। ਉਹਨਾਂ ਨੇ ਕਹਿਣਾ ਅੱਗੇ ਮੈਨੂੰ ਨਾਲ ਲੈ ਕੇ ਜਾਂਦੇ। ਨਾਲੇ ਮਨਮੀਤ, ਸਾਰਿਆਂ ਨੂੰ ਤੇ ਪਤਾ ਵਾ ਆਪਾਂ ਇਕੱਠੇ ਰਹਿੰਦੇ ਆ, ਸਾਂਝਾ ਘਰ ਆ, ਥੱਲੇ ਸੁਨਾਹ ਦੇ ਜਾਂਦੇ ਆ ਤੇ ਫਿਰ ਮੰਮਾ ਚਾਚੀ ਨੂੰ ਕਹਿ ਦਿੰਦੇ ਵੀ ਚੱਲ ਚੱਲੀਏ, ਤੇ ਮੰਮਾ ਕਹਿੰਦੇ ਹੁਣ ਮੈਂ ਕਿਉਂ ਦਵਾਂ ਸੁਨਾਹ, ਕੱਲ ਦੇ ਇੰਨਾ ਬੋਲੇ ਚਾਚੀ ਤੁਹਾਡੇ ਨਾਲ, ਮੇਰੇ ਨਾਲ, ਮੰਮਾ ਨਾਲ, ਤੇ ਉਹ ਕਹਿੰਦੇ ਮੈਂ ਵੀ ਨਹੀਂ ਕਹਿਣਾ ਹੈਗਾ।
ਮੈਂ ਉਦੋਂ ਤੁਹਾਨੂੰ ਕਿਹਾ ਸੀ ਨਾ ਕਿ ਚਾਚੀ ਬਦਲੀ ਬਦਲੀ ਲੱਗਦੀ ਆ, ਤੇ ਤੁਸੀਂ ਕਹਿੰਦੇ ਸੀ ਨਹੀਂ, ਏਦਾਂ ਨਹੀਂ ਕਹਿਣਾ ਤੂੰ।
ਵੇਖ ਮਨਮੀਤ, ਸਾਡਾ ਤੇ ਸਮਝਾਉਣ ਦਾ ਫਰਜ਼ ਆ ਤੈਨੂੰ, ਆਪਾਂ ਤੇ ਤੈਨੂੰ ਇਹੋ ਹੀ ਕਵਾਂਗੇ, ਜਿਹੜੀਆਂ ਕੁੜੀਆਂ ਹੁੰਦੀਆਂ ਨਾ, ਪਰਾਇਆ ਧਨ ਹੁੰਦਾ, ਤੇ ਉਹਨਾਂ ਨੂੰ ਤੇ ਇਹੋ ਹੀ ਮੱਤ ਦੇਈਦੀ ਹੁੰਦੀ ਆ ਵੀ ਕੋਈ ਨਹੀਂ, ਜਿਵੇਂ ਦੀ ਚਾਚੀ ਆ ਉਵੇਂ ਦੀ ਤੇਰੀ ਮੰਮੀ ਆ, ਚਾਚੀ ਵੀ ਇੱਕ ਮਾਂ ਹੀ ਹੁੰਦੀ ਆ। ਇਸ ਕਰਕੇ ਸਾਨੂੰ ਵੀ ਮਨਮੀਤ ਸਮਝਾਉਣ ਦੀ ਸੀ, ਅੰਜੂ ਵੀ ਬਦਲੀ ਹੈ, ਚਾਚੀ ਵੀ ਬਦਲੀ, ਮੰਮਾ ਵੀ ਕਹਿੰਦੇ ਸੀ, ਪਰ ਹੁਣ ਆਪਾਂ ਕਹਿ ਕੀ ਸਕਦੇ ਆ। ਤੈਨੂੰ ਪਤਾ ਵਾ ਅੱਗੇ ਨਾ ਜਦੋਂ ਅੰਜੂ ਥੱਲੇ ਆਉਂਦੀ ਹੁੰਦੀ ਨਾ, ਆ ਕੇ ਪਹਿਲਾਂ ਮੈਨੂੰ ਕੰਮ ਕਾਰ ਪੁੱਛਦੀ ਹੁੰਦੀ, ਆਓ ਚੱਲੀਏ, ਆਹ ਫਲਾਣਾ ਕੰਮ ਕਰ ਲਈਏ, ਤੇ ਹੁਣ ਤੇ ਮੈਂ ਆਵਾਜ਼ਾਂ ਮਾਰ ਮਾਰ ਕੇ ਬੁਲਾਉਂਦੀ ਆ ਥੱਲੇ, ਤੇ ਤਾਂ ਵੀ ਨਹੀਂ ਆ ਕੇ ਕਰਦੀ ਹੈਗੀ ਕੰਮ।
ਤੇ ਕੱਲ ਕਹਿ ਨਹੀਂ ਦਿੱਤਾ ਭਾਬੀ ਨੇ ਕਿ ਮੈਂ ਆਪਣੇ ਕੱਪੜੇ ਆਪੇ ਧੋਣੇ ਆ?
ਹੁਣ ਨਹੀਂ ਆਉਣਾ ਉਹਨੇ ਥੱਲੇ, ਹੁਣ ਉਹਨੇ ਆਪਣਾ ਕੰਮ ਆਪੇ ਕਰਿਆ ਕਰਨਾ ਕੋਠੇ ਤੇ।
ਆਹੋ। ਕੋਈ ਨਹੀਂ ਮਨਮੀਤ, ਆਪਾਂ ਆਪਣੇ ਧੋ ਲਾਂਗੇ, ਉਹ ਆਪਣੇ ਧੋ ਲੈਣਗੇ। ਉਹਨਾਂ ਨੂੰ ਬੋਝ ਲੱਗਦਾ ਨਾ, ਦਰਅਸਲ ਨਾ ਇਹਨਾਂ ਦੇ ਕੱਪੜੇ ਥੋੜ੍ਹੇ ਜ਼ਿਆਦਾ ਹੀ ਗੰਦੇ ਹੋ ਜਾਂਦੇ ਆ। ਵੀ ਦੁਕਾਨਦਾਰੀ ਦੀ ਆ, ਫਿਰ ਦੁਕਾਨਦਾਰੀ 'ਚ ਤਾਂ ਹੋ ਹੀ ਜਾਂਦੇ ਆ। ਤੇ ਜਿਹੜੇ ਰਿੰਕੂ ਭਾਜੀ ਆ, ਉਹ ਆਫਿਸ ਜਾਂਦੇ ਆ ਤੇ ਉੱਥੇ ਚੇਅਰ 'ਤੇ ਬਹਿ ਕੇ ਕੰਮ ਕਰਕੇ ਤੇ ਚੇਅਰ ਤੋਂ ਉੱਠ ਕੇ ਆ ਜਾਂਦੇ ਆ। ਤਾਂ ਵੀ ਇਹਨੂੰ ਹੁੰਦਾ ਨਾ ਵੀ ਮਿਹਨਤ ਜ਼ਿਆਦਾ ਪੈਂਦੀ ਆ। ਮੈਨੂੰ ਨਹੀਂ ਪਤਾ ਇਹਨਾਂ ਦੇ ਦਿਲ 'ਚ ਕਿਹੜੀਆਂ ਗੱਲਾਂ ਵਾ, ਸਾਰੀਆਂ ਸਮਝ ਆਉਂਦੀਆਂ ਮੈਨੂੰ ਵੀ।
ਹੁਣ ਵੇਖੋ, ਜਿਹਨੇ ਕੰਮ ਕਰਨਾ ਕੱਪੜੇ ਤੇ ਗੰਦੇ ਹੋਣੇ ਹੀ ਆ ਭਾਬੀ।
ਆਹੋ, ਇਹ ਤੇ ਹੈ ਵਾ।
ਆਹੋ।
ਲੱਗਦਾ ਰਿੰਕੂ ਭਾਜੀ ਆਉਂਦੇ ਆ, ਆਵਾਜ਼ ਮਾਰਨ ਦੇ ਨਾ।
ਹੂੰ, ਆਵਾਜ਼ ਵੱਜਣ ਦੀ।
ਭਾਜੀ ਆ ਜਾਓ ਅੰਦਰ, ਆਪਾਂ ਇੱਧਰ ਆ।
ਹਾਂਜੀ ਭਾਬੀ ਜੀ, ਬੈਠੇ ਜੇ?
ਹਾਂਜੀ ਭਾਜੀ ਬੈਠੇ।
ਕਿੱਥੇ ਗਏ ਤਾਈ ਜੀ, ਕਿੱਥੇ ਗਏ ਆ?
ਮੰਮਾ ਤੇ ਪਾਰਕ ਤੇ ਗਏ ਆ, ਉਹ ਨਾਲ ਦੇ ਆਂਟੀ ਨਹੀਂ ਹੈਗੇ ਜਿਹੜੇ ਬਾਹਰ ਗਏ, ਜਿਨ੍ਹਾਂ ਦਾ ਬੇਟਾ ਲਵਲੀ ਹੁਣੀ, ਉਹਨਾਂ ਦੇ ਨਾ ਘਰ ਪਾਠ ਆ ਤੇ ਉਹ ਕਹਿੰਦੇ ਤੁਸੀਂ ਸਵੇਰੇ ਹੀ ਆ ਜਿਓ ਟਾਈਮ ਸਿਰ।
ਹਾਂਜੀ। ਹਾਂਜੀ ਹਾਂਜੀ। ਅੱਛਾ।
ਉਹਨਾਂ ਨੇ ਨਾ ਕੋਈ ਪ੍ਰਸ਼ਾਦ ਵਗੈਰਾ ਮੰਮਾ ਕੋ ਬਣਵਾਉਣਾ ਵਾ ਤੇ ਕੰਮ ਕਾਰ ਕਰਾਉਣਾ ਵਾ, ਤੇ ਮੰਮਾ ਫਿਰ ਹੁਣੇ ਹੀ ਚੱਲ ਗਏ ਆ।
ਅੱਛਾ ਅੱਛਾ। ਅੱਛਾ।
ਪਾਠ ਤੇ ਉਂਝ 12 ਵਜੇ ਸ਼ੁਰੂ ਹੋਣਾ ਜੀ।
ਅੱਛਾ ਅੱਛਾ। ਮੈਂ ਗੱਲ ਕਰਨਾ ਹੈ ਮਨਮੀਤ, ਕੀ ਗੱਲ ਹੋਈ ਤੇਰੀ ਭਾਬੀ ਨਾਲ ਤੇਰੀ? ਤੂੰ ਸਾਰੀ ਗੱਲ ਮੈਨੂੰ ਦੱਸ, ਜੋ ਹੋਇਆ ਸਾਰਾ ਮੈਨੂੰ ਦੱਸ।
ਭਾਜੀ ਤੁਹਾਨੂੰ ਦੱਸ ਹੀ ਦਿੱਤਾ ਹੋਣਾ ਅੰਜੂ ਨੇ ਕੀ ਹੋਇਆ ਕੀ ਨਹੀਂ ਹੋਇਆ, ਪਰ ਗਲਤੀ ਆ। ਮੈਂ ਤਾਂ ਦੱਸਣ ਤੋਂ ਪਹਿਲਾਂ ਹੀ ਤੁਹਾਨੂੰ ਨਾ ਇਹੋ ਹੀ ਗੱਲ ਕਹੂੰਗੀ ਵੀ ਅੰਜੂ ਨੇ ਬੜੀ ਵੱਡੀ ਗਲਤੀ ਕੀਤੀ ਆ।
ਉਹ ਤਾਂ ਅੰਜੂ ਨੇ ਦੱਸਿਆ ਨਾ, ਮੈਂ ਮਨਮੀਤ ਕੋ ਸੁਣਨਾ ਵਾ।
ਕੱਲ ਮੈਂ ਇੱਥੇ ਬੈਠੀ ਸੀ ਅੰਦਰ ਡਰਾਇੰਗ ਰੂਮ ਕਮਰੇ 'ਚ ਤੇ ਮੇਰੇ ਕੋਲ ਜਸਲੀਨ ਆਈ, ਆਂਦੀ ਭੂਈ ਚੱਲੋ ਕੋਠੇ ਛੱਤ ਤੇ ਚੱਲੀਏ, ਤੇ ਮੈਂ ਕਿਹਾ ਨਹੀਂ ਮੈਂ ਨਹੀਂ ਜਾਣਾ। ਆਂਦੀ ਆ ਜਾਓ ਤੇ ਮੇਰੇ ਕੋਲ ਗੁੱਡੀ ਪਈ ਆ, ਆਪਾਂ ਗੁੱਡੀ ਚੜਾਉਂਦੇ ਆ। ਤੇ ਵੀਰੇ ਮੈਂ ਕੋਠੇ ਚੱਲ ਗਈ ਤੇ ਕੋਠੇ ਮੈਂ ਗੁੱਡੀ ਡਾਈ ਤੇ ਅੰਜੂ ਭਾਬੀ ਨੇ ਕਿਤੇ ਕੱਪੜੇ ਧੋਤੇ ਸੀਗੇ ਤੇ ਕੋਠੇ ਕੱਪੜੇ ਸੁੱਕਣੇ ਪਾਉਣ ਆਏ ਤੇ ਮੈਨੂੰ ਕਹਿੰਦੇ ਵੀ ਤੂੰ ਕੋਠੇ ਚੜ੍ਹੀ ਆ, ਤੇਰਾ ਰਿਸ਼ਤਾ ਹੋਣ ਦਿਆ ਵਾ, ਕੱਲ ਨੂੰ ਤੂੰ ਸਾਨੂੰ ਗੱਲਾਂ ਕਰਾਏਂਗੀ, ਹੈਂ ਤੈਨੂੰ ਸ਼ਰਮ ਨਹੀਂ ਆਉਂਦੀ, ਤੂੰ ਥੱਲੇ ਉੱਤਰ। ਮੈਂ ਕਿਹਾ ਭਾਬੀ ਆ ਤੇ ਜਸਲੀਨ ਨੇ ਜਿੱਦ ਕੀਤੀ, ਮੈਂ ਤੇ ਤਾਂ ਗੁੱਡੀ ਚੜਾਈ, ਨਹੀਂ ਤੇ ਮੈਂ ਨਹੀਂ ਚੜਾਉਣੀ। ਤੇ ਫਿਰ ਨਾ ਮੈਂ ਏਦਾਂ ਗੁੱਡੀ ਤਾਂ ਨੂੰ ਕੀਤੀ ਤੇ ਉਹ ਭਾਬੀ ਦੇ ਕਿਤੇ ਇੱਥੇ ਵੱਜ ਗਈ ਤੇ ਗੁੱਡੀ ਪਾੜ ਕੇ ਤੇ ਏਦਾਂ ਸੁੱਟ ਦਿੱਤੀ ਇਹਨਾਂ ਨੇ ਮੇਰੀ ਗੁੱਡੀ। ਫਿਰ ਮੈਨੂੰ ਗੁੱਸਾ ਲੱਗਾ ਕਿ ਮੈਂ ਥੋੜੀ ਗੁੱਡੀ ਡਾਣੀ, ਮੈਂ ਤੇ ਜਸਲੀਨ ਨੂੰ ਕਹਿਣੀ ਹੈ ਕਿ ਗੁੱਡੀ ਡਾਲਾ। ਤੇ ਫਿਰ ਮੈਂ ਥੱਲੇ ਆਈ ਤੇ ਫਿਰ ਮੈਨੂੰ ਬੜਾ ਨਾ ਅਵਾ ਤਵਾ ਬੋਲੇ, ਤੈਨੂੰ ਅਕਲ ਨਹੀਂ ਹੈਗੀ, ਤੂੰ ਅਗਲੇ ਘਰ ਜਾਣਾ ਵਾ, ਤੂੰ ਸਾਨੂੰ ਉੱਥੇ ਗੱਲਾਂ ਕਰਾਏਂਗੀ, ਹੈਂ ਤੂੰ ਟੰਮਣੇ ਤੇ ਚੜੀ। ਕਿੰਨੀ ਵਾਰੀ ਆ ਵਰਲਡ ਭਾਬੀ ਨੇ ਬੋਲਿਆ ਮੈਨੂੰ ਵੀ ਤੂੰ ਟੰਮਣੇ ਤੇ ਚੜੀ, ਤੈਨੂੰ ਸ਼ਰਮ ਨਹੀਂ ਆਉਂਦੀ ਵੀ ਤੂੰ ਥੱਲੇ ਬਹਿ, ਥੱਲੇ ਬਹਿ। ਤੇ ਉਹ ਫਿਰ ਮੈਂ ਫਿਰ ਥੋੜਾ ਜਿਹਾ ਤੂੰ ਤੜਾਕ ਬੋਲੀ ਤੇ ਫਿਰ ਭਾਬੀ ਨੇ ਮੇਰੇ ਚਪੇੜ ਮਾਰਤੀ, ਨਾਲੇ ਮੇਰਾ ਕੰਨ ਵੀ ਦਰਦ ਕਰਦਾ ਰਿਹਾ ਸਾਰੀ ਰਾਤ।
ਚਲੋ ਭਾਜੀ, ਚਲੋ ਭਾਜੀ ਸਮਝਾਉਣਾ ਸੀ, ਥੱਲੇ ਆ ਕੇ ਸਮਝਾ ਦਿੰਦੇ। ਇੰਨੇ ਉੱਚੀ ਉੱਚੀ ਉੱਪਰ ਬੋਲ ਕੇ ਇਹਨੂੰ ਬੋਲਣ ਦੇ ਆ ਗਲਤ ਲੈਂਗੁਏਜ ਨਾਲ, ਤੇ ਫਿਰ ਤਾਂ ਅਗਲੀ ਨੂੰ ਗੁੱਸਾ ਚੜ੍ਹਨਾ ਹੀ ਆ। ਤੇ ਨਾਲੇ ਤੁਸੀਂ ਚਪੇੜ ਕਿਉਂ ਮਾਰਨ ਦੇ ਜੇ? ਪਹਿਲਾਂ ਜੇ ਕੋਈ ਗੱਲ ਹੈਗੀ ਹੈ ਤੇ ਥੱਲੇ ਆ ਕੇ ਮੰਮਾ ਨਾਲ ਕਰੋ, ਆਪੇ ਮੰਮਾ ਸਮਝਾਉਣ ਨਾ ਸਮਝਾਉਣ, ਜਦੋਂ ਵੱਡੇ ਬੈਠੇ ਆ।
ਇਸੇ ਗੱਲ ਤੋਂ ਚਾਚੀ ਵੀ ਬੜਾ ਬੋਲੇ ਜੀ ਮੇਰੇ ਨਾਲ। ਮੈਂ ਤੁਹਾਨੂੰ ਦੱਸਣਾ ਨਹੀਂ ਚਾਹੁੰਦੀ, ਹੁਣ ਤੁਸੀਂ ਆਪ ਆਏ ਹੋ ਇਸ ਕਰਕੇ ਮੈਂ ਤੁਹਾਨੂੰ ਦੱਸਦੀ ਪਈ ਹਾਂ। ਚਾਚੀ ਤੇ ਅੰਜੂ ਸਾਡੇ ਨਾਲ ਬਹੁਤ ਬੋਲੇ ਜੇ।
ਉਦਣ ਵੀ ਰਿੰਕੂ ਭਾ ਮੈਨੂੰ ਬੁਖਾਰ ਹੋਇਆ ਤੇ ਮੰਮੀ ਕਹਿੰਦੇ ਜਾ ਤੂੰ ਧੁੱਪੇ ਬਹਿ ਜਾ ਜਾ ਕੇ, ਤੇ ਕੋਠੇ ਗਈ, ਧੂਰ ਕੋਠੇ ਬੈਠੀ ਤੇ ਸੀਮਾ ਭਾਬੀ ਦਾ ਨਾਮ ਲਾ ਕੇ ਕਹਿੰਦੇ ਆ ਕਿ ਸੀਮਾ ਭਾਬੀ ਨੇ ਆਖਿਆ ਸਾਰਾ ਕੋਠਾ ਵੂੰਜ ਦੇ, ਤੇ ਸੀਮਾ ਭਾਬੀ ਨੇ ਨਹੀਂ ਸੀ ਆਖਿਆ, ਤੇ ਅੰਜੂ ਭਾਬੀ ਨੇ ਸਾਰਾ ਮੇਰੇ ਕੋਲੋਂ ਕੋਠਾ ਵੰਝਾਇਆ। ਉਧਰ ਮੈਨੂੰ ਬੁਖਾਰ ਵੀ ਹੋਇਆ ਸੀ। ਫੇਰ ਮੈਂ ਪਰਸੋਂ ਗਈ, ਉਦਣ ਵੀ ਮੈਨੂੰ ਚਾਚੀ ਕਿੰਨਾ ਗੁੱਸੇ ਹੋਏ। ਫੇਰ ਉਹ ਤੋਂ ਅਗਲੇ ਦਿਨ ਗਈ ਤੇ ਭਾਬੀ ਮੈਨੂੰ ਕਹਿੰਦੀ ਤੈਨੂੰ ਸੂਟ ਲਿਆ ਕੇ ਦਊਂਗੀ ਤੇ ਤੂੰ ਮੇਰੇ ਕੋਠੇ ਤੇ ਸਫਾਈ ਕਰ, ਜੇ ਥੱਲੇ ਵੀ ਤੇ ਕਰਦੀ ਆ ਸਾਰੇ ਸਫਾਈ।
ਉਹੀ ਨਾ ਵੀ ਬਾਰ-ਬਾਰ ਕਹਿਣਾ ਵੀ ਕੰਮ ਕਰ, ਕੰਮ ਕਰ। ਭਾਜੀ ਅੱਜ ਤੱਕ ਆਪਾਂ ਕਦੀ ਨਹੀਂ ਅਨਮੋਲ ਨੂੰ ਕਿਹਾ ਵੀ ਅਨਮੋਲ ਤੂੰ ਥੱਲੇ ਆ ਕੇ ਕੰਮ ਕਰ। ਠੀਕ ਹੈ ਮਨਮੀਤ ਨਹੀਂ ਜਾਂਦੀ ਕਾਲਜ ਸਕੂਲ ਨਹੀਂ ਪੜ੍ਹਦੀ, ਪਰ ਕੰਮ ਤੇ ਉਹਨੂੰ ਸਾਰਾ ਸਿਖਾਇਆ। ਜਦੋਂ ਭਾਬੀਆਂ ਹੁੰਦੀਆਂ ਹੋਏ ਇਹ ਕਿਉਂ ਕੰਮ ਕਰਨ ਦੋਵੇਂ ਕੁੜੀਆਂ? ਆਪਾਂ ਤੇ ਕਦੀ ਫਰਕ ਨਹੀਂ ਸਮਝਿਆ ਨਾ ਮਨਮੀਤ 'ਚ ਨਾ ਅਨਮੋਲ 'ਚ, ਪਰ ਇਹ ਕਿਉਂ ਫਰਕ ਰੱਖਦੇ ਪਏ ਆ?
ਚੱਲ ਮਨਮੀਤ, ਮੈਂ ਗੱਲ ਮੰਨਦਾ ਵਾਂ, ਭਾਬੀ ਤੇਰੀ ਨੇ ਤੇਰੇ ਤੇ ਹੱਥ ਚੁੱਕਿਆ ਨਾ, ਇਹ ਤੂੰ ਗਲਤ ਕੀਤਾ, ਪਰ ਨਾ ਤੂੰ ਵੀ ਹੁਣ ਵੱਡੀ ਆ, ਤੂੰ ਵੀ ਹੁਣ ਸਿਆਣੀ ਆ, ਤੇਰੇ ਵੀ ਰਿਸ਼ਤੇ ਦੀ ਗੱਲ ਚੱਲਣ ਡਈ ਆ। ਜਿੱਦਾਂ ਤੂੰ ਗੁੱਡੀ ਡਾਉਣ ਦੀ ਜਾਂ ਗੁੱਡੀ ਵਧਾਉਣ ਦੀ ਕਰਨ ਡਈ ਆ ਨਾ, ਇਹ ਭਾਬੀ ਨੂੰ ਚੀਜ਼ਾਂ ਨਹੀਂ ਚੰਗੀਆਂ ਲੱਗਦੀਆਂ। ਜੇ ਉਹਨੇ ਤੈਨੂੰ ਕਿਹਾ ਸੀ ਨਾ, ਜਿਹੜੀ ਤਾਂ ਗੱਲ ਤੈਨੂੰ ਉਹਦੀ ਬੁਰੀ ਲੱਗੀ ਸੀ ਨਾ, ਤੂੰ ਚੁੱਪ ਕਰਕੇ ਆ ਗਿਆ ਤੇ ਤਾਈ ਜੀ ਨੂੰ ਦੱਸ ਦੇਣਾ ਸੀ। ਜੇ ਨਹੀਂ ਤੇ ਨਾ ਮੈਂ ਜਦੋਂ ਡਿਊਟੀ ਤੋਂ ਆਉਣਾ ਨਾ, ਤੂੰ ਮੈਨੂੰ ਦੱਸ ਦੇਣਾ ਸੀ, ਮੈਂ ਸਾਰੇ ਉਹਨੂੰ ਸਮਝਾ ਦੇਣਾ ਸੀ, ਤੇਰੇ ਸਾਹਮਣੇ ਉਹਨੂੰ ਮੈਂ ਡਾਂਟ ਵੀ ਦੇਣਾ ਸੀ।
ਇਹ
ਤੂੰ ਉਹਨੂੰ ਗੱਲ ਜਿੱਦਾਂ ਤੂੰ ਗੱਲਾਂ ਉਹਨੂੰ ਕਹੀਆਂ ਨਾ, ਜਾਂ ਉਹਦੇ ਕਹਿਣੇ ਚ ਆਈਆਂ ਨਹੀਂ, ਮੰਨੀ ਨਹੀਂ ਤੂੰ ਗੱਲ, ਫਿਰ ਉਹਨੂੰ ਵੀ ਗੁੱਸਾ ਆ ਗਿਆ। ਪਰ ਮੈਂ ਕਹਿੰਦਾ ਵੀ ਇੱਥੇ ਅੰਜੂ ਦੀ ਗਲਤੀ, ਉਹਨੂੰ ਤੇਰੇ ਤੇ ਹੱਥ ਨਹੀਂ ਚੁੱਕਣਾ ਚਾਹੀਦਾ ਸੀ।
ਭਾਜੀ ਇਹੋ ਹੀ ਗੱਲ ਮੰਮਾ ਨੇ ਕੀਤੀ ਆ ਵੀ ਤੇਰੀ ਗਲਤੀ ਸੀ, ਜੇ ਤੈਨੂੰ ਉਹ ਬੋਲੀ ਜਾਂ ਕੀਤੀ ਤੈਨੂੰ ਉੱਚੀ ਬੋਲਣ ਦੀ ਲੋੜ ਨਹੀਂ, ਵੈਸੇ ਤੇ ਤੇਰਾ ਫਰਜ਼ ਹੀ ਨਹੀਂ ਬਣਦਾ ਗੁੱਡੀ ਚੜਾਉਣ ਦਾ। ਉਹ ਤੇ ਭਾਜੀ ਗੱਲ ਤੁਹਾਡੀ ਬਿਲਕੁਲ ਸਹੀ, ਤੁਸੀਂ ਬਿਲਕੁਲ ਸਹੀ ਕਿਹਾ ਵਾ, ਪਰ ਇਹ ਗੱਲ ਤੋਂ ਇਹਨੂੰ ਡਾਂਟ ਪਈ ਆ, ਵੀਰ ਜੀ ਕੋ ਵੀ ਇਹਦੇ ਕੋ ਪਈ ਆ ਤੇ ਇਹਦੀ ਮੰਮਾ ਕੋ ਵੀ ਪਈ ਆ, ਪਰ ਅੰਜੂ ਨੇ ਜਿਹੜੀ ਗਲਤੀ ਕੀਤੀ ਆ ਨਾ, ਉਹ ਤੇ ਕਦੀ ਨਹੀਂ ਭੁੱਲਣ ਵਾਲੀ ਹੈਗੀ।
ਹੁਣ ਮੈਂ ਜੇ ਕੋਈ ਗਲਤੀ ਕਰਦੀ ਵੀ ਆ ਨਾ, ਮੈਨੂੰ ਸੀਮਾ ਭਾਬੀ ਬੜੇ ਪਿਆਰ ਨਾਲ ਸਮਝਾ ਦਿੰਦੇ ਆ ਤੇ ਮੈਂ ਸਮਝ ਵੀ ਜਾਂਦੀ। ਤੇ ਕੱਲ ਭਾਬੀ ਬੋਲੇ ਵੀ ਆਪ ਬੜਾ ਗਲਤ ਸੀਗੇ ਮੈਨੂੰ। ਮੈਨੂੰ ਗੁੱਸਾ ਤਾਂ ਚੜਿਆ ਕਿ ਜਸਲੀਨ ਦੀ ਹੀ ਗੁੱਡੀ ਡਾਣ ਦੇ ਤੇ ਫਿਰ ਉਹਦੀ ਗੁੱਡੀ ਪਾੜਤੀ।
ਚੱਲ ਕੋਈ ਗੱਲ ਨਹੀਂ ਮਨਮੀਤ, ਮੈਨੂੰ ਪਤਾ ਵਾ ਅੰਜੂ ਨੂੰ ਹੱਥ ਨਹੀਂ ਚੁੱਕਣਾ ਚਾਹੀਦਾ, ਲੇਕਿਨ ਪਤਾ ਕੀ ਆ, ਤੂੰ ਨਾ ਸਮਝਿਆ ਕਰ ਗੱਲ ਨੂੰ। ਜਿੰਨਾ ਤੂੰ ਪਿਆਰ ਸੀਮਾ ਭਾਬੀ ਨੂੰ ਕਰਦੀ ਆ, ਉਹਦੇ ਨਾਲ ਵੀ ਪਿਆਰ ਨਾਲ ਰਿਹਾ ਕਰ। ਗਲਤੀ ਜਦੋਂ ਹੋਵੇ ਨਾ, ਤੂੰ ਵੀ ਮੰਨ ਲਿਆ ਕਰ। ਜੇ ਨਹੀਂ ਨਾ ਗਲਤੀ ਮੰਨਣ ਨੂੰ ਤੈਨੂੰ ਉਹਦੇ ਗਾੜੀ ਨੀਵਾਂ ਹੋਣ ਨੂੰ ਦਿਲ ਨਹੀਂ ਕਰਦਾ ਜਾਂ ਤੇਰੇ ਉਹਨੂੰ ਨਹੀਂ ਚੰਗਾ ਲੱਗਦਾ, ਤੂੰ ਜਦੋਂ ਚੁੱਪ ਕਰਕੇ ਆਉਣਾ, ਜਦੋਂ ਮੈਂ ਆਉਣਾ ਨਾ ਸ਼ਾਮ ਨੂੰ ਨਾ, ਤੂੰ ਮੈਨੂੰ ਦੱਸ ਦਿਆ ਕਰਨੀ, ਚੁੱਪ ਚੁੱਪ ਕਰਕੇ ਆਣ ਕੇ ਨਾ ਤਾਈ ਜੀ ਨਾਲ ਗੱਲ ਕਰ ਲਿਆ ਕਰ, ਤਾਈ ਜੀ ਕੋਲ ਮੈਂ ਆਪੇ ਗੱਲ ਪੁੱਛ ਲਿਆ ਕਰਾਂਗੇ ਜਾਂ ਉਹ ਮੈਨੂੰ ਦੱਸ ਦਿਆ ਕਰਨਗੇ। ਐਦਾਂ ਤੂੰ ਉਹਦੇ ਗਾੜੀ ਬੋਲੇਂਗੀ, ਉਹ ਹੱਥ ਚੁੱਕਦੀ ਆ, ਫਿਰ ਕੱਲ੍ਹ ਨਾ ਆਪਣੇ ਨਾ ਜਿਹੜੇ ਰਿਸ਼ਤੇ ਖਰਾਬ ਹੁੰਦੇ ਆ। ਆਪਣਾ ਤਾਂ ਇਕੱਠਾ ਇੱਕ ਪਰਿਵਾਰ ਆ। ਨਾਲੇ ਭਾਬੀ ਜਿਹੜੀ ਤੁਸੀਂ ਵੀ ਗੱਲਾਂ ਕਰਨ ਦਾ ਜੇ ਨਾ, ਇਹ ਗੱਲਾਂ ਦਾ ਮੈਨੂੰ ਪਤਾ ਨਹੀਂ ਸੀ, ਇਹ ਚੰਗਾ ਕੀਤਾ ਜਿਹੜੀਆਂ ਤੁਸੀਂ ਗੱਲਾਂ ਮੈਨੂੰ ਦੱਸਤੀਆਂ ਵਾ। ਇਹ ਸਾਰੇ ਮੈਂ ਉਹਨਾਂ ਕੋਲ ਸਵਾਲ ਜਵਾਬ ਪੁੱਛੂੰਗਾ, ਇਹ ਗਲਤੀਆਂ ਮੈਂ ਹੋਣ ਨਹੀਂ ਦੇਣੀਆਂ ਜਿਹੜੀਆਂ ਗਲਤੀਆਂ ਹੋਣ ਦਈਆਂ ਵਾ। ਮੈਂ
ਭਾਜੀ ਵੇਖੋ, ਅਸੀਂ ਤੇ ਚਾਹੁੰਦੇ ਆ ਵੀ ਨਾ ਤੁਹਾਨੂੰ ਗੱਲਾਂ ਪਤਾ ਜੇ ਤੇ ਨਾ ਰਿਸ਼ਤਿਆਂ 'ਚ ਦਰਾਰ ਪਵੇ, ਪਰ ਕੋਈ ਥਾਂ ਤੇ ਅਸੀਂ ਵੀ ਮਜਬੂਰ ਹੋ ਜਾਂਦੇ ਤੁਹਾਨੂੰ ਦੱਸਣ ਵਾਸਤੇ। ਆਪਾਂ ਤੇ ਚਾਹੁੰਦੇ ਆ ਵੀ ਪਿਆਰ ਨਾਲ ਰਹੀਏ, ਪਿਆਰ ਨਾਲ ਬਸ। ਆਪਾਂ ਮੰਮਾ ਨੇ ਤੇ ਪਹਿਲੋਂ ਕਿਹਾ ਵਾ ਵੀ ਅਜੇ ਤੱਕ ਮੈਂ ਨਹੀਂ ਸੋਚਿਆ ਵੀ ਘਰ 'ਚ ਵੱਖ ਹੋਵਾਂਗੇ, ਜਿੰਨਾ ਚਿਰ ਸਾਡੀਆਂ ਦੋਵੇਂ ਕੁੜੀਆਂ ਨਹੀਂ ਨਾ ਵਿਆਹੀਆਂ ਜਾਂਦੀਆਂ ਤੇ ਮੈਂ ਵੱਖ ਹੋਣ ਵੀ ਨਹੀਂ ਦੇਣਾ ਤੇ ਨਾ ਵੱਖ ਹੋਣਾ ਵਾ।
ਬਾਕੀ ਚਲੋ ਕੋਈ ਨਹੀਂ ਭਾਜੀ, ਤੁਸੀਂ ਆਏ ਹੋ, ਇਹਨੂੰ ਵੀ ਸਮਝਾਇਆ, ਵਧੀਆ ਚੰਗਾ ਲੱਗਾ ਵਾ। ਜਦੋਂ ਮੰਮਾ ਆਉਣਗੇ ਜਾਂ ਇਹ ਆਉਣਗੇ ਨਾ, ਤੁਸੀਂ ਇੱਕ ਵਾਰੀ ਇਹਨਾਂ ਨਾਲ ਗੱਲ ਕਰ ਲਿਓ।
ਕੋਈ ਗੱਲ ਨਹੀਂ ਭਾਬੀ ਜੀ, ਮੈਂ ਉਹਨਾਂ ਨਾਲ ਵੀ ਗੱਲ ਕਰ ਲੂੰਗਾ। ਜਿਹੜੀ ਤੁਸੀਂ ਗੱਲ ਅੱਜ ਮੈਨੂੰ ਦੱਸੀ ਆ ਨਾ, ਆ ਜਿਹੜੀਆਂ ਮੰਮੀ ਹੋਣੀ ਜਾਂ ਕੁਛ ਇਦਾਂ ਕਹਿੰਦੇ ਆ ਜਾਂ ਅੰਜੂ ਦੀ ਵੀ ਨਿਗਾਹ 'ਚ ਫਰਕ ਪਿਆ ਵਾ, ਇਹ ਚੀਜ਼ਾਂ ਦਾ ਮੈਨੂੰ ਪਤਾ ਨਹੀਂ ਸੀ। ਉਹਨਾਂ ਕੋਲ ਮੈਂ ਪੁੱਛਿਆ ਵਾ, ਉਹਨਾਂ ਤਾਂ ਆਪਣੀਆਂ ਗੱਲਾਂ ਦੱਸੀਆਂ, ਉਹਨਾਂ ਤਾਂ ਸਾਰੀ ਮਨਮੀਤ ਦੀ ਗਲਤੀ ਦੱਸੀ ਆ ਕਿ ਮਨਮੀਤ ਨੇ ਇਦਾਂ ਕੀਤਾ ਵਾ, ਤਾਂ ਕਰਕੇ ਮੈਂ ਥੱਲੇ ਆਇਆ ਵਾਂ। ਉਹ ਤਾਂ ਚਲੋ ਤਾਈ ਜੀ ਮੈਨੂੰ ਮਿਲੇ ਨਹੀਂ, ਮੈਂ ਤਾਈ ਜੀ ਉਹਨਾਂ ਨਾਲ ਗੱਲ ਕਰਨੀ ਸੀ ਕਿ ਆਹ ਸਾਰੀ ਗਲਤੀ ਹੈ ਕਿਹਦੀ ਆ। ਗੱਲ ਇੱਥੋਂ ਤੱਕ ਨੌਬਤ ਮੈਂ ਆਉਣ ਨਹੀਂ ਦੇਣੀ ਸੀ।
ਮੈਂ ਭਾਬੀ ਨੂੰ ਇੰਨੀ ਗੱਲ ਵੀ ਕਹੀ ਕਿ ਭਾਬੀ ਜੀ, ਮੈਂ ਹੁਣੇ ਥੱਲੇ ਉੱਤੇ ਆ ਨੀਚੇ ਆ ਜਾਂਦੀ ਆ ਤੇ ਤੁਸੀਂ ਵੀਰ ਹੋਣਾ ਨੂੰ ਤੇ ਮੰਮੀ ਨੂੰ ਨਾ ਕਿਸੇ ਨੂੰ ਦੱਸਿਓ। ਇਹ ਕਿੰਨੀ ਉੱਚੀ ਉੱਚੀ ਬੋਲੇ ਤੇ ਜਦੋਂ ਇਹਨਾਂ ਨੇ ਮੈਨੂੰ ਥੱਪੜ ਮਾਰਿਆ, ਫਿਰ ਜਸਲੀਨ ਜਾ ਕੇ ਮੰਮੀ ਨੂੰ ਤੇ ਭਾਬੀ ਨੂੰ ਬੁਲਾ ਲਿਆਏ। ਫਿਰ ਭਾਬੀ ਨੇ ਆਵਾਜ਼ ਮਾਰੀ ਚਾਚੀ ਜੀ ਨੂੰ, ਫਿਰ ਚਾਚੀ ਜੀ ਬੜਾ ਮੰਮੀ ਨਾਲ ਵੱਧ ਘੱਟ ਬੋਲੇ ਸੀਗੇ।
ਚੱਲ ਮਨਮੀਤ, ਤੂੰ ਨਹੀਂ ਵਿੱਚ ਆਉਣਾ, ਤੇ ਨਾ ਜਦੋਂ ਵੀ ਕੋਈ ਗੱਲ ਕਵੇ ਨਾ ਤੂੰ ਉਹਦੀ ਮੰਨ ਲਿਆ ਕਰ।
ਠੀਕ ਆ ਵੀਰੇ।
ਤੂੰ ਨਹੀਂ ਗੁੱਡੀ ਡਾਉਣੀ, ਜੇ ਗੁੱਡੀ ਡਾਉਣੀ ਵੀ ਹੈ, ਜੇ ਤੈਨੂੰ ਮਨਾ ਕਰਦੀ ਹੈ ਤੂੰ ਥੱਲੇ ਆ ਜਾ ਕਰ। ਨਾਲੇ ਹੁਣ ਤੂੰ ਕੰਮ ਕਰਿਆ ਕਰ ਜ਼ਿਆਦਾ, ਕੰਮ ਵੱਲ ਧਿਆਨ ਦਿਆ ਕਰ, ਵੇਲਾ ਤੇਰੇ ਰਿਸ਼ਤੇ ਦੀ ਗੱਲ ਚੱਲਣ ਡਈ ਆ।
ਨਹੀਂ ਵੀਰੇ, ਮੈਂ ਸਾਰਾ ਕੰਮ ਕਰਦੀ, ਭਾਬੀ ਨਾਲ ਸਾਰਾ ਕੰਮ ਕਰਾਨੀ ਜਿਹੜਾ ਵੀ ਮੈਨੂੰ ਕਹਿੰਦੇ ਆ।
ਪਰ ਕੰਮ ਤੇ ਭਾਜੀ ਸਾਰਾ ਕਰ ਲੈਂਦੀ ਹੈ, ਕੰਮ ਵੱਲੋਂ ਨਹੀਂ ਸਾਨੂੰ ਸ਼ਿਕਾਇਤ, ਉਹ ਤੇ ਆਪਾਂ ਹੀ ਥੋੜਾ ਜਿਹਾ ਘੱਟ ਕਰਵਾਉਂਦੇ ਹਾਂ। ਵੇਖੋ ਅਗਲੇ ਘਰ ਜਾ ਕੇ ਕੁੜੀਆਂ ਨੇ ਕੰਮ ਹੀ ਕਰਨਾ। ਸਾਨੂੰ ਤੇ ਖੁਸ਼ੀ ਬੜੀ ਸੀ, ਤੁਸੀਂ ਅੱਗੇ ਨਾਲ ਲੱਗ ਕੇ ਇਹਦੇ ਰਿਸ਼ਤੇ ਦੀ ਗੱਲ ਤੋਰੀ ਤੇ ਆਪਾਂ ਤੇ ਖੁਸ਼ ਹੀ ਬੜੇ ਹਾਂ। ਘਰ ਬਾਰ ਵੀ ਮੰਮਾ ਨੂੰ ਪਸੰਦ ਆ ਗਿਆ, ਮੁੰਡਾ ਵੀ ਪਸੰਦ ਆ ਗਿਆ, ਪਰ ਪਹਿਲੋਂ ਹੀ ਕਲੇਸ਼ ਪੈ ਗਿਆ। ਸਾਡਾ ਕੱਲ੍ਹ ਦਾ ਮੂਡ ਬੜਾ ਖਰਾਬ ਹੋਇਆ ਭਾਜੀ, ਬਹੁਤ ਜ਼ਿਆਦਾ। ਚਲੋ ਕੋਈ ਨਹੀਂ, ਤੁਸੀਂ ਬੈਠੇ ਹੋ ਵੱਡੇ, ਮੰਮਾ ਉਹਨਾਂ ਨਾਲ ਗੱਲ ਕਰਕੇ ਨਾ ਤੇ ਮਸਲੇ ਦਾ ਹੱਲ ਕੱਢਿਓ। ਤੇ ਅੰਜੂ ਉਹਨਾਂ ਨੇ ਨਹੀਂ ਬੁਲਾਇਆ ਸਾਨੂੰ ਕੱਲ੍ਹ ਦਾ, ਤੇ ਤੁਸੀਂ ਕਿਹੋ ਵੀ ਬੋਲਣ ਸਾਡੇ ਨਾਲ। ਗਲਤੀ ਵੈਸੇ ਸਾਡੀ ਦੋਨਾਂ ਦੀ ਤੇ ਨਹੀਂ, ਗਲਤੀ ਉਹਦੀ ਹੀ ਆ ਇਕੱਲੀ ਦੀ।
ਕੋਈ ਗੱਲ ਨਹੀਂ ਭਾਬੀ ਜੀ, ਮੈਨੂੰ ਗੱਲਾਂ ਦਾ ਪਤਾ ਲੱਗ ਗਿਆ ਵਾ। ਤਾਈ ਜੀ ਆਉਂਦੇ, ਮੈਂ ਸਾਰੀ ਗੱਲ ਕਰਦਾ ਵਾਂ, ਸਾਹਮਣੇ ਲਿਆਉਣਾ ਸਾਰੀ ਗੱਲ ਕਿ ਕਿਹੜੀ ਗੱਲ ਜਿਹੜੀ ਹੋਈ ਆ।
ਗੇਟ
ਲੱਕੀ ਭਾ ਆਵਾਜ਼ਾਂ ਮਾਰਨ ਦਿਆ ਜੇ।
ਲਓ,
ਚੱਲ ਆਇਆ ਮੈਂ ਲੱਕੀ, ਇੱਕ ਮਿੰਟ। ਚਲੋ ਠੀਕ ਹੈ ਭਾਬੀ ਜੀ, ਮੈਂ ਚੱਲਿਆ।
ਇਹ ਵੀ ਆ ਗਏ ਵੀਰ ਤੇਰੇ ਵੀ ਦੁਕਾਨ ਤੇ। ਚੱਲ ਵਧੀਆ ਆ ਗਏ ਆ ਤੇ ਸਗੋਂ ਰਿੰਕੂ ਭਾਜੀ ਨਾਲ ਗੱਲ ਕਰ ਲੈਣਗੇ, ਆਪਾਂ ਨਹੀਂ ਜਾਣਾ।
ਲੱਕੀ ਭਾ ਫੇਰ ਤੇ ਨਹੀਂ ਗੁੱਸੇ ਹੋਊਗਾ ਮੈਨੂੰ?
ਨਹੀਂ ਨਹੀਂ, ਉਹਨਾਂ ਨੇ ਇਹੋ ਹੀ ਕਹਿਣਾ ਵਾ ਵੀ ਅੰਜੂ ਭਾਬੀ ਨੂੰ ਸਮਝਾਉਣ, ਆਪਾਂ ਨਹੀਂ ਜਾਣਾ। ਠਹਿਰ ਕੇ ਜੇ ਆਵਾਜ਼ ਪਏਗੀ ਨਾ ਫਿਰ ਜਾਵਾਂਗੇ, ਕਰ ਲੈਂਦੇ ਉਹਨਾਂ ਨੂੰ ਗੱਲ, ਠੀਕ ਹੈ।
ਠੀਕ।